ਤੁਸੀਂ ਫੇਰ ਆਹ ਦਵਾਈਆਂ ਲਈ ਜਾਂਦੇ ਹੋ।
ਤੂੰ ਹੋਰ ਕੀ ਕਰਾਂ, ਮੈਂ ਤਾਂ ਨਾ ਸਵੇਰ ਦਾ ਫੇਰ ਹੋਰ ਹੀ ਮਨ ਹੋ ਰਿਹਾਗਾ। ਮੈਂ ਕਿਹਾ ਚੱਲ ਆਹ ਖੁਰਾਕ ਲੈ ਲੈਣੀ ਆ, ਖੁਰਾਕ ਵੀ ਦਿੱਤੀ ਸੀਗੀ ਉਹਨੇ ਡਾਕਟਰ ਨੇ।
ਤੁਸੀਂ ਡਾਕਟਰ ਨੂੰ ਫੋਨ ਕੀਤਾ ਨਹੀਂਗਾ?
ਹਾਂ ਸੱਚ, ਉਹ ਗੱਲ ਤਾਂ ਮੈਂ ਭੁੱਲ ਹੀ ਗਈ, ਲੈ ਮੈਂ ਤਾਂ ਕੀਤਾ ਨਹੀਂ ਫੋਨ।
ਉਹਨੂੰ ਫੋਨ ਕਰਕੇ ਘਰੇ ਬੁਲਾਓ, ਉਦੋਂ ਫਿਰ ਘਰੇ ਪੁੱਛਾਂਗੇ ਵੀ ਹਾਂ।
ਇੱਕ ਮਿੰਟ, ਪਹਿਲਾਂ ਮੈਨੂੰ ਮੰਮੀ ਨਾਲ ਰਾਏ ਕਰ ਲੈਣ ਦੇ, ਉਹਨੂੰ ਤਾਂ ਦੱਸ ਦਈਏ ਵੀ ਆਹ ਗੱਲ ਹੈਗੀ, ਨਹੀਂ ਕਹੂਗੀ ਅੰਦਰ ਬੈਠੀ ਪਤਾ ਨਹੀਂ ਕੀ ਉਹਦੇ ਨਾਲ ਹੀ ਗੁਰਮਤੇ ਮਾਰੀ ਜਾਂਦੀ ਹੈ।
ਹਾਂ। ਹੂੰ।
ਮੰਮੀ, ਮੰਮੀ ਐ
ਹੋ ਕੀ ਕਹਿਣੀ ਆ?
ਉਰਾਂ ਆਈ,
ਹਾਂ,
ਬਹਿ ਜਾ।
ਕੀ ਹੋ ਗਿਆ?
ਬੇਬੇ, ਆ ਜਿਹੜੀ ਡਾਕਟਰ ਤੁਹਾਡੀ ਦਵਾਈ ਦੇ ਕੇ ਜਾਂਦਾ ਹੁੰਦਾਗਾ, ਉਹ ਗਲਤ ਦੇ ਕੇ ਜਾਂਦਾਗਾ।
ਹਾਂ,
ਆਹੋ ਜਿਹੜੀ ਆ ਦਵਾਈ ਦੇ ਕੇ ਗਿਆ ਸੀ ਹੁਣ, ਪੇਟ ਫੁੱਲਣ ਵਾਲੀ, ਪੇਟ ਫੁੱਲਣ ਵਾਲੀ ਦਵਾਈ ਆ।
ਮੈਂ ਦਿਖਾਉਣੀ, ਲਿਆਉਣੀ ਚੱਕ।
ਗਰਭਵਤੀ ਪ੍ਰੈਗਨੈਂਟ ਹੈ ਨਹੀਂ, ਇਹਦੇ ਜਵਾਕ ਨਹੀਂ ਹੋਣਾ ਵਾਲਾ।
ਅੱਛਾ, ਉਹੀ ਕਹਿਤਾ ਉਹਨੇ।
ਇਹ ਤਾਂ ਗਲਤ ਦਵਾਈ ਦਿੱਤੀ ਹੈ ਡਾਕਟਰ ਨੇ, ਰਿਪੋਰਟ ਵੀ ਗਲਤ ਆ।
ਫੇਰ ਸੱਦੋ ਉਹਨੂੰ ਲੈ- ਅੱਛਾ,
ਹੁਣ ਉਹਨੂੰ ਡਾਕਟਰ ਨੂੰ ਲਿਆ ਕੇ ਐ ਪੁੱਛੋ ਵੀ ਹਾਂ ਭਾਈ ਦੱਸ ਤੂੰ ਐਵੇਂ ਕਿਉਂ ਕੀਤਾਗਾ।
ਮੈਨੂੰ ਉਹਨੇ ਤਾਂ ਫਿਰ ਉਹੀ ਦੂਸਰਾ ਲਾਤਾ ਉਹਨੇ।
ਉਹੀ ਆਸੇ ਪਾਸੇ
ਆਹ ਦਵਾਈਆਂ ਨੇਗੀਆਂ, ਇਹ ਤਾਂ ਕਹਿੰਦਾ ਗਲਤ ਨੇਗੀਆਂ, ਉਹੀ ਗੱਲ ਆਪਾਂ ਨੂੰ ਇੰਨੀ ਨੌਲੇਜ ਹੀ ਨਹੀਂ।
ਆਦਾ ਪੇਟ ਫੁੱਲਣ ਵਾਲੀ ਆ, ਤਾਕਤ ਵਾਲੀ ਕਹਿ ਕੇ ਦੇਤੀ।
ਮੈਂ ਤਾਂ ਦੋ ਬੰਦਿਆਂ 'ਚ ਇਕੱਠ ਕਰੂੰਗੀ, ਉਹਨੂੰ ਸੱਦੂਗੀ,
ਕੱਟ ਉਹਦੀ ਬੰਬਲੀ ਬੁਲਾਇਓ ਸਮਾਰ ਕੇ।
ਦਾੜੀ ਪੱਟੂ ਉਹਦੀ ਇੱਕੋ ਗੋਗੇ ਗੁੱਗੇ ਦੀ।
ਹੂੰ, ਗਲਤ ਦਵਾਈਆਂ ਦੇਈ ਜਾਂਦਾਗਾ।
ਉਹੀ ਗੱਲ, ਪਿੰਡ ਦਾ ਹੋ ਕੇ ਹਨਾ ਮੈਂ ਤਾਂ ਹੀ ਹੈਰਾਨ ਆ ਵੀ ਐਡਾ ਧੋਖਾ ਕਾਹਤੋਂ ਕਰਦਾਗਾ ਫਿਰ ਉਹ।
ਮੈਂ ਤਾਂ ਅੱਜ ਹੀ ਗੱਲ ਕਰਦੀ ਆ ਭਾਈ, ਸਾਦੀ ਆ ਉਹਨੂੰ। ਫੋਨ ਲਿਆ, ਫੋਨ ਤੇ ਲਾ ਕਰੋ ਗੱਲ।
ਨਾ ਸੋਨੂੰ ਨੀ ਮਾੜਾ ਮੋਟਾ ਆਇਆ ਵੀ ਪਿੰਡ ਤੋਂ ਬਾਹਰ ਬੂਰ ਦਿਖਾ ਲਈਏ।
ਮੈਂ ਮੰਮੀ ਨੂੰ ਪਰਸੋਂ ਚੌਥੇ ਵੀ ਕਿਹਾ ਸੀਗਾ, ਮੰਮੀ ਮਾਨਸਾ ਦਿਖਾਏ ਆਉਂਦੇ ਆ, ਉਹ ਡਾਕਟਰ ਹੀ ਮਨਾ ਕਰ ਗਿਆ, ਕਹਿੰਦਾ ਨਾ, ਕਹਿੰਦਾ ਬਸ ਆਹ ਦਵਾਈ ਨਾਲ ਸੈੱਟ ਹੋ ਜਾਊਗਾ, ਤੁਹਾਨੂੰ ਮੇਰੇ ਤੇ ਭਰੋਸਾ ਨਹੀਂ ਹੈਗਾ ਵੀ ਦਵਾਈ ਨਹੀਂ ਸਹੀ ਦਊਂ।
ਓਏ ਉਹ ਤਾਂ ਕਹਿੰਦੀ ਹੁੰਦੇ ਆ ਹੁਣ।
ਫਿਰ ਸਾਨੂੰ ਤਾਂ ਹਾਂ ਹੀ ਲੱਗਿਆ।
ਉਹ ਤਾਂ ਕਹਿੰਦਾ ਤੁਸੀਂ ਐਵੇਂ ਪੈਸੇ ਲਾਉਂਦੇ ਹੋ, ਪੈਸੇ ਲਾਈ ਜਾਂਦੇ ਹੋ, ਕਹਿੰਦਾ ਮਾਨ।
ਐਵੇਂ ਕਹਿੰਦਾ ਤੁਹਾਡੇ ਹੋਰ ਡਾਕਟਰ ਛਿੱਲ ਲਾ ਲੂਗਾ, ਕਹਿੰਦਾ ਸਾਰੀਆਂ ਰਿਪੋਰਟਾਂ ਹੋਈਆਂ ਹੋਈਆਂ ਨੇ, ਸਭ ਕੁਝ ਸਹੀ ਆ, ਕਹਿੰਦਾ ਬਸ ਆਹ ਚੁੱਪ ਕਰਕੇ ਦਵਾਈ ਖਾਈ ਚੱਲੋ।
ਉਹਦਾ ਮੈਂ ਗੇੜਾ ਮਾਰ ਗਿਆ ਕੁਦਰਤੀ, ਨਹੀਂ ਨਾ ਤੁਸੀਂ ਉਹਨੇ ਕਹਿਤਾ ਸੀਗਾ ਵੀ ਜਾਇਓ ਨਾ ਕਿਤੇ, ਤੁਸੀਂ ਜਾਂਦੇ ਨਹੀਂ ਸੀਗੇ, ਆਹ ਦਵਾਈਆਂ ਖਾ ਖਾ ਕੇ ਉਹਦਾ ਢਿੱਡ ਫੂਕੀ ਜਾਂਦੀ।
ਉਹੀ ਤਾਂ ਗੱਲ ਹੈਗੀ।
ਚੱਲ ਚੰਗਾ ਕਰਿਆ ਪੁੱਤ, ਵਧੀਆ ਤੂੰ ਸਿਆਣੀ ਗੱਲ ਕਰੀ।
ਮੈਂ ਇਹ ਕੋਰਸ ਕੀਤਾ ਹੋਇਆ।
ਸਾਡਾ ਘਰ ਰਹਿ ਗਿਆ ਵਧੀਆ, ਨਹੀਂ ਸਾਡਾ ਘਰ ਤਾਂ ਮਾਨਸਾ ਲੈ ਜਾਂਦੀ, ਉਹ ਫੇਰ ਆ ਜਾਂਦਾ ਡਾਕਟਰ, ਆਈ ਨਹੀਂ ਪਤਾ ਕਿੰਨੇ ਕਿ ਲੈ ਜਾਂਦਾ ਝਾੜ ਕੇ।
ਤੁਹਾਨੂੰ ਜਾਣ ਹੀ ਨਹੀਂ ਦੇਣਾ ਸੀ, ਤੁਸੀਂ ਮਾਨਸਾ ਕੀ ਕਰਦੇ, ਜਾਣ ਹੀ ਨਹੀਂ ਦੇਣਾ ਸੀ। ਕੀ ਪਤਾ ਤੁਹਾਨੂੰ ਬਸ ਉਹ ਜਾਣ ਜਾਣ ਕੇ ਕਰਦਾ ਸੀ ਵੀ ਮੇਰੇ ਤੋਂ ਦੂਰ ਨਾ
ਉਹ ਤਾਂ ਸਾਨੂੰ ਮਨਾ ਕਰਦਾ, ਉਹ
ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਹੈਗੀ ਫਿਰ ਵੀ ਉਹਨੇ ਇੰਨਾ ਧੋਖਾ ਕਰਿਆ ਕਿਉਂ, ਵੀ ਐਂ ਕਿਉਂ ਕਿਹਾ ਵੀ ਤੂੰ ਪ੍ਰੈਗਨੈਂਟ ਹੈਗੀ।
ਜਾਣਾ।
ਪੈਸੇ ਬਣਾਉਂਦਾ,
ਉਹ ਤਾਂ ਫਿਰ ਉਹ ਤੋਂ ਪੁੱਛ ਕੇ ਉਹਨੂੰ ਕੋਲ ਬਿਠਾ ਕੇ ਉਹਦੇ ਕੰਨ ਖਿੱਚ ਕੇ ਫੇਰ ਪੁੱਛਣਾ ਪਊਗਾ।
ਪੈਸੇ ਝਾੜਦਾ ਉਹ।
ਤੂੰ ਉਹਨੂੰ ਬਹਾਨਾ ਲਾ ਕੇ ਤਾਂ ਐਂ ਕਹਿ ਦੋ ਵੀ ਮ- ਮੰਮੀ ਦੀ ਗੱਲ ਕਰਾ ਦੇ ਵੀ ਦਰਦ ਵਾਲਾ ਹੋਈ ਜਾਂਦਾ ਸਾਡੀ ਨੂੰਹ ਦੇ, ਤੇ ਜਲਦੀ ਆ ਜਾ।
ਮੈਂ ਇੱਕ ਮਿੰਟ ਫੋਨ ਲਾ, ਮੈਨੂੰ ਐਂ ਕਹਿੰਨੀ ਹਾਂ ਵੀ ਦਵਾਈ ਲੈ ਕੇ ਜਾ, ਫੇਰ ਆਊਗਾ ਉਹ।
ਹਾਂ, ਫੇਰ ਭੱਜ ਕੇ ਆਊਗਾ।
ਇੱਕ ਮਿੰਟ ਮੈਂ ਫੋਨ ਲਿਆ ਕੇ ਫੋਨ ਲਾ ਕੇ ਦਿੰਦੀ ਹਾਂ।
ਇਹ ਕਿੱਥੋਂ ਲਿਆਤੀ ਐ? ਇਹਨੂੰ ਚੁੱਪ ਚੱਪ ਕਰਾ ਲਿਆ ਕਰੋ ਤਾਂ।
ਇਹ ਤਾਂ ਬਾਹਲਾ ਭੌਂਕਦੀ ਆ। ਆ ਜਾ ਆ ਜਾ ਪੁੱਤ। ਹੋਇਆ ਭਾਈ ਦਾ ਦੱਸ ਤਾਂ ਵਧੀਆ ਗੱਲ ਸਿਆਣੀ ਗੱਲ।
ਐਵੇਂ ਹੋਰ ਕੀ ਨਾ ਨੁਕਸਾਨ ਹੋ ਕੇ ਬਹਿ ਜਾਂਦਾ ਤੁਹਾਡਾ ਸਾਰਾ।
ਦਵਾਈਆਂ ਨਾਲ ਢਿੱਡ ਫੁ- ਫੁੱਲ ਜਾਂਦਾ ਉਹਦਾ।
ਮੈਂ ਤਾਂ ਵੈਸੇ ਅੱਜ ਤਿਆਰ ਹੋ ਰਹੀ ਸੀ, ਮੈਨੂੰ ਤਾਂ ਐਂ ਸੀ ਮੈਂ ਕਿਹਾ ਚੱਲ ਮਾਨਸਾ ਹੀ ਦਿਖਾਏ ਆਉਂਦੇ ਆਗੇ ਜਾ ਕੇ, ਪਰ ਇੰਨਾ ਪਤਾ ਹੀ ਨਹੀਂ ਸੀ।
ਇਹਦੀ ਉਮਰ ਕੀ ਸੀ? ਇੱਕ ਵਾਰੀ ਗਲਤ ਦਵਾਈ ਖਾ ਲਈ, ਸਾਰੀ ਉਮਰ ਦੀ ਉਹ ਹੋ ਜਾਂਦੀ ਆ।
ਹੋਰ।
ਆ ਲੈ ਆਂਟੀ ਗੱਲ ਕਰਿਓ। ਆਹ, ਆਂਟੀ ਕਹੀ ਜਾਂਦੀ ਲੈ ਮੰਮੀ ਨੂੰ।
ਹੈਲੋ ਬਾਈ, ਗੋਗਾ ਬੋਲਦਾ? ਸਾਡੇ ਘਰੇ ਆ ਕੇ ਜਾ ਬਾਈ।
ਕਿਹੜਾ ਇਹ ਗੋਗਾ ਕੰਮ ਕਰਾਉਣ ਨੂੰ ਫਿਰਦਾ ਤੇਰਾ?
ਆਇਆ ਕਰ, ਸਾਡੀ ਬਹੂ ਦੇ ਦਰਦ ਹੋਈ ਜਾਂਦਾ, ਛੇਤੀ ਆ ਜਾ।
ਮੈਂ ਕਹਿੰਦਾ ਕਿ ਹੁਣੀ ਆ ਜਾਓ।
ਆ ਹੁਣੀ ਆ ਜਾ। ਆਉਣਾ ਕਹਿੰਦਾ ਪੰਜ ਮਿੰਟ ਆ ਜਾ।
ਨਹੀਂ ਬੜਾ ਚੱਕ ਮੈਂ ਰੱਖਿਆ ਡਾ- ਡਾਕਟਰ ਨੇ ਗੋਗਾ।
ਹੋਰ ਅਸੀਂ ਦਵਾਈ ਸ਼ੁਰੂ ਤੋਂ ਹੀ ਉਸੇ ਤੋਂ ਹੀ ਲੈਂਦੇ ਹਾਂ ਕੀਪੂ, ਕਦੇ ਵੀ ਅਸੀਂ ਹੋਰ ਡਾਕਟਰ ਤੋਂ ਦਵਾਈ ਲੈਤੀ ਨਹੀਂ। ਉਹ ਤਾਂ ਘਰ ਮੰਗੋ ਘਰ ਬਣਿਆ ਹੋਇਆ। ਇਹ ਨਹੀਂ ਹੈਗਾ ਵੀ ਇਕੱਲੀ ਦਵਾਈ ਬੂਟੀ ਲੈਣੀ ਆ ਵੀ ਸਾਡੇ ਫੇਰ ਹੀ ਆਊਗਾ। ਉਹ ਤਾਂ ਲੰਘਦਾ ਟੱਪਦਾ ਊਂ ਵੀ ਹਾਲ ਚਾਲ ਪੁੱਛ ਜਾਂਦਾ, ਆ ਜਾਂਦਾ ਗਾ।
ਤੇ ਫਿਰ ਜੇ ਘਰ ਨਾਲ ਘਰ ਬਣਿਆ ਸੀ, ਫਿਰ ਉਹ ਉਜਾੜਨ ਵਾਲਾ ਕਾਹਤੋਂ ਕੰਮ ਕਰਤਾ?
ਫਿਰ ਉਹੀ ਤਾਂ ਮੈਂ ਸੋਚਦੀ ਆ ਵੀ ਇੰਨਾ ਗਲਤ ਕਿਉਂ ਸੋਚਿਆ ਉਹਨੇ।
ਹੁਣ ਪਤਾ ਲੱਗ ਗਿਆ ਵੀ ਅੰਨਾ ਭਰੋਸਾ ਕਰੀਦਾ ਨਹੀਂ ਹੁੰਦਾ ਕਿਸੇ ਤੇ ਅੱਖਾਂ ਮੀਚ ਕੇ।
ਉਹੀ ਤਾਂ ਗੱਲ ਹੈ ਕਿ ਪਾਗਲ ਤਾਂ ਮੈਂ ਸੀ।
ਆ ਤੁਹਾਡਾ ਘਰ ਦਾ ਡਾਕਟਰ ਹੀ ਤੁਹਾਡੀ ਘਰ ਦੀ ਲੰਕਾ ਢਾਉਣ ਨੂੰ ਫਿਰਦਾ ਸੀ।
ਉਹਨੂੰ ਕੀ ਸੂਹ ਆ ਗਈ?
ਲੈ ਉਹੀ ਗੱਲ ਮੰਮੀ, ਜੇ ਸੂਹ ਨਹੀਂ ਸੀਗੀ, ਬਿਨਾਂ ਸੂਹ ਤੋਂ ਉਹਨੇ ਕੀ ਪਤਾ ਕਾਹਦੇ ਲਾਲਚ 'ਚ ਇਹ ਕੁਝ ਕਰਿਆ, ਕਾਹਦੇ 'ਚ ਨਾ।
ਕੋਈ ਨਾ, ਕਰਦੇ ਆ ਗੱਲ ਸਮਾਰ ਕੇ।
ਹੁਣ ਆਪਣੇ ਤਾਂ ਆਧਾਰ ਸੁਧਾਰ ਚੱਲਦੀ ਆ, ਉਹਨੂੰ ਤਾਂ ਹਜ਼ਾਰ ਰੁਪਈਏ ਵੀ ਨਹੀਂ ਦਿੱਤੇ ਆਪਾਂ।
ਉਹ
ਸਵੇਰ ਨੂੰ ਕੀ ਪਤਾ ਇਹਦੇ ਜਵਾਕ ਉਹਦੇ ਵਾਂਗੂ ਨਾ ਹੋਣ ਵਾਲੀ, ਕੀ ਪਤਾ ਇਹ ਜਿਹੜੀ ਖਾਈ ਜਾਂਦੀ ਹੈ ਰਿਐਕਸ਼ਨ ਹੋ ਜੇ, ਜਵਾਕ ਹੀ ਨਾ ਹੋਵੇ ਫੇਰ।
ਮੁੜ ਖਾਈ, ਉਹੀ ਤਾਂ ਗੱਲ ਹੈਗੀ। ਮੇਰਾ ਤਾਂ ਜਮੀ
ਉਹ ਤਾਂ ਡਾਕਟਰ
ਇਹਦੀ ਤਾਂ ਜ਼ਿੰਦਗੀ।
ਘਰ ਪੱਟੇ ਜੋ।
ਡਾਕਟਰ ਬਣਾਤਾ, ਡਾਕਟਰ ਕਿਸੇ ਨੇ ਬਣਾਤਾ ਉਹ ਤਾਂ ਉਹੀ ਕਿਹੜਾ ਡਾਕਟਰ ਆ ਉਹ?
ਉਹਨੂੰ ਆਉਣ ਦੇ, ਉਹਦੀ ਲੈਨੇ ਆ ਪੁੱਛ ਪੜਤਾਲ ਵੀ ਹਾਂ ਕਿਉਂ ਕੀਤਾ ਇਹ ਸਾਰਾ ਕੁਝ।
ਹੁਣ ਆਊਗਾ ਦੇਖੀ, ਆਉਣ ਸਾਰ ਬਸ ਨਾ ਆਪਦਾ ਬੈਗ ਲਿਆਵੇ ਨਾ ਕੁਛ, ਜੇਬ ਚੋਂ ਕੱਢ ਕੇ ਦਵਾਈ ਫੜਾ ਦੂਗਾ। ਮੈਨੂੰ ਪਤਾ ਭਾਈ ਤੇਰੇ ਰੋਗ ਦਾ, ਆਹ ਚੱਕ ਦਵਾਈ ਤੇ ਆਹ ਦਵਾਈ ਖਾਣੀ ਆ, ਹੋਰ ਤੂੰ ਲੈਣੀ ਨਹੀਂ। ਆਹ ਬੋਲਨੇ ਉਹਦੇ ਤਾਂ ਗੱਲੇ।
ਡਾਕਟਰ ਤਾਂ
ਚੱਲ ਮੈਂ ਚਾਹ
ਨਾ ਬਲੱਡ
ਬੈਗ।
ਧਰਿਆ,
ਚੈੱਕ ਕਰੇ ਨਾ ਕੋਈ ਪ- ਉਹੀ ਗੱਲ ਰਿਪੋਰਟ ਕਰੇ, ਕੁਛ ਨਹੀਂ, ਚੱਕ ਕੇ ਸ਼ੀਸ਼ੀ ਫੜਾ ਜਾਂਦਾ ਗਾ, ਸਾਹ ਪੀਣ ਵਾਲੀਆਂ ਜਾਂ ਗੋਲੀਆਂ ਫੜਾ ਜੂ।
ਮੈਂ ਚਾਹ ਧਰਿਆ ਮੈਂ ਭਾਈ ਆ ਮੌਕੇ ਤੇ ਨਾ ਆਪਾਂ ਪੀ ਲਾਂਗੇ ਘੁੱਟ ਘੁੱਟ ਨਾਲੇ।
ਚਾ ਕੋਈ ਨਾ, ਆਉਣ ਦੇ ਉਹਨੂੰ। ਕਰ ਲਓ ਤੁਸੀਂ ਚਾਹ ਕਰ ਲਓ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਸੰਭਾਲ ਲਈ ਗੱਲ। ਦੇਖ ਬੇਬੇ ਨੇ ਤਾਂ ਫੇਰ ਵੀ ਐਂ ਕਹਿ ਦੇਣਾ ਗਾ ਵੀ ਪਿੰਡ ਦਾ ਗਾ, ਚੱਲ ਕੋਈ ਨਹੀਂ ਗਲਤੀ ਹੋ ਗਈ ਹੋ ਗਈ, ਉਹਨੇ ਤਾਂ ਐਂ ਕਹਿ ਦੇਣਾ, ਮੈਨੂੰ ਪਤਾ ਉਹਦਾ ਤਾਂ।
ਓਏ ਇਹਦਾ ਪਿੰਡ ਵਾਲੀਆਂ ਸੱਸਾਂ ਦਾ ਸੁਭਾਅ ਯਾਰ ਐਂ ਹੁੰਦਾਗਾ ਹੁਣ।
ਹੋਰ ਜੇ ਹੁਣ ਮੈਂ ਬੋਲੂੰਗੀ ਫਿਰ ਐਂ ਕਹੂਗੀ ਹਾਂ ਹਾਂ ਤੂੰ ਨੂੰਹ ਐ ਇਸ ਘਰ ਦੀ, ਤੂੰ ਉੱਤੋਂ ਦੀ ਹੋ ਕੇ ਬੋਲਦੀ ਆ, ਮੈਂ ਆਪੇ ਸੰਭਾਲ ਲੂੰਗੀ, ਪਿੰਡ 'ਚ ਬੈਰ ਪਵਾਏਂਗੀ। ਕਿ ਹੁਣ ਪਹਿਲਾਂ ਵੀ ਤਾਂ ਦੇਖ, ਜੇ ਹੁਣ ਉਹਨੇ ਗਲਤ ਕਿਹਾ ਮੈਨੂੰ ਵੀ ਤੂੰ ਹੈਗੀ ਐ ਪ੍ਰੈਗਨੈਂਟ, ਦਵਾਈ ਦੇਤੀ, ਪੇਟ ਫੁੱਲੀ ਜਾਂਦਾ, ਉਹ ਬਦਨਾਮੀ ਤਾਂ ਮੇਰੀ ਹੋਈ ਆ ਨਾ।
ਹੂੰ ਉਹ ਤਾਂ ਬਦਨਾਮੀ ਹੋਊਗੀ ਨਾ।
ਆਲਾ ਕਹੂ।
ਮੇਰੀ ਗੱਲ ਸੁਣ, ਕਿੱਡਾ ਵੱਡਾ ਕਲੰਕ ਆ ਇੱਥੇ ਵੀ ਪਤੀ ਤਾਂ ਇਹਦਾ ਵਿਦੇਸ਼ ਬੈਠਾਗਾ, ਸਹੁਰੇ ਘਰ ਇਹ ਗਰਭਵਤੀ ਹੋ ਗਈ।
ਉਹੀ ਤਾਂ ਇਹੀ ਸੋਚ ਸੋਚ ਕੇ ਤਾਂ ਮੈਂ ਆਪ ਪਾਗਲ ਹੋਈ ਜਾਂਦੀ ਆ, ਮੈਂ ਕਿਸੇ ਕੋਲੇ ਦੱਸਣ ਜੋਗਰੀ ਨਹੀਂ, ਆਸ ਗੁਆਂਢ ਦੀਆਂ ਬਿੜਕਾਂ ਲੈਣ ਆਉਂਦੀਆਂ ਨੇਗੀਆਂ।
ਤੇ ਕਸੂਰ ਕੀ ਇਸ ਕਿਸੇ 'ਚ ਕਸੂਰ ਨਹੀਂ ਹੈਗਾ ਨਾ, ਤੇ ਤੂੰ ਆਪਦੀ ਜਗ੍ਹਾ ਸਹੀ ਹੈ। ਕੱਲੀ ਇੱਕ ਗਲਤ ਦਵਾਈ ਕਰਕੇ, ਗਲਤ ਰਿਪੋਰਟ ਕਰਕੇ ਜ਼ਿੰਦਗੀਆਂ ਕਿੰਨੀਆਂ ਬਰਬਾਦ ਹੋਣਗੀਆਂ ਇਹ।
ਮ- ਮੈਂ ਐਂ ਖੁਸ਼ ਹੋਈ ਜਾਂਦੀ ਸੀ, ਕੀ ਪਤਾ ਪਰਮਾਤਮਾ ਦੀ ਦੇਣ ਆ, ਕੀ ਪਤਾ ਐਂ ਵੀ ਹੋ ਸਕਦਾ ਗਾ, ਮੈਨੂੰ ਐਂ ਸੀਗਾ ਬਸ।
ਉਹ ਜਦੋਂ ਜਵਾਕ ਹੋਣ ਵਾਲਾ ਹੋਵੇ, ਆਪ ਨੂੰ ਸਾਰਾ ਕੁਝ ਪਤਾ ਲੱਗਦਾ ਹੁੰਦਾ। ਜਿਵੇਂ ਹੁਣ ਤੂੰ ਦੱਸੇ ਸਾਲੀ ਤੈਨੂੰ ਨਹੀਂ ਉਹਦੇ ਵਾਂਗੂ ਕੁਝ ਹੋਇਆ, ਫੀਲ ਹੋਇਆ। ਇਹ ਇਕੱਲੇ ਢਿੱਡ ਦਾ ਕੀ ਆ, ਖਾ ਖਾ ਕੇ ਦਵਾਈ ਵਧੀ ਜਾਊਗਾ।
ਉਹੀ ਤਾਂ ਅੱਜ ਤਾਂ ਹਜੇ ਮੰਮੀ ਤੇਰੇ ਕਰਕੇ ਨਹੀਂ ਬੋਲੀ ਹੈਗੀ, ਨਹੀਂ ਤਾਂ ਮੈਨੂੰ ਮਾੜਾ ਮੋਟਾ ਕੋਈ ਲੀੜਾ ਕੱਪੜਾ ਪਾਉਣ ਵੀ ਨੀ ਦਿੰਦੀ ਜੇ ਕੋਈ ਮੈਂ ਪਾ ਲਾਂ। ਅੱਜ ਤਾਂ ਹਜੇ ਮੈਂ ਕਹਿ ਤਾ, ਮੈਂ ਕਿਹਾ ਮਾਨਸਾ ਜਾ ਕੇ ਆਉਣਾ, ਤਾਂ ਚੂੜੀਆਂ ਚਾੜੀਆਂ ਪਾ ਲਈਆਂ, ਨਹੀਂ ਤਾਂ ਲੜ ਪੈਂਦੀ ਆ, ਕਹਿੰਦੀ ਹਾਂ ਹਾਂ ਆਰ ਸ਼ਿੰਗਾਰ ਲਾ ਲਾ ਕੇ ਦਿਖਾਉਣੀ ਆ ਪਹਿਲਾਂ ਹੀ, ਆਹ ਬਦਨਾਮੀ ਕਰਾ ਕੇ ਧਰਤੀ ਸਾਡੀ ਤਾਂ, ਕੀ ਪਤਾ ਕਿੱਥੇ ਜਾਂਦੀ ਆ ਕਿੱਥੇ ਨਾ।
ਇਹ ਤਾਂ ਬੁੜੀਆਂ ਉਹਦੇ ਵਾਂਗੂ ਤੈਨੂੰ ਜਿਉਣ ਨਹੀਂ ਦਿੰਦੀਆਂ ਪਿੰਡ 'ਚ, ਕੀ ਰਿਸ਼ਤੇਦਾਰੀਆਂ 'ਚ ਅੱਡ ਬਦਨਾਮੀ। ਅਗਲਾ ਤਾਂ ਕਹਿੰਦੀ ਹੋਊ- ਅਗਲਾ ਕੀ ਕਹੂ, ਰਿਸ਼ਤੇ ਦਾ ਬਿਨਾਂ ਪ੍ਰਾਹੁਣੇ ਤੋਂ ਜਵਾਕ ਹੋਣ ਵਾਲਾ ਹੋ ਗਿਆ, ਗੱਲ ਕਿੱਥੇ ਜਾਂਦੀ ਇਹ?
ਉਹੀ ਤਾਂ। ਹੁਣ ਬੇਬੇ ਘਰੇ ਇਹੀ ਮਿਹਣੇ ਮਾਰਦੀ ਹੈਗੀ ਮੈਨੂੰ। ਉਹ ਆਈ ਸੁਖਜੀਤ ਮਾਸੀ ਆਈ ਇੱਕ ਦਿਨ ਗੁਆਂਢਣ ਸਾਡੀ, ਉਹ ਆ ਕੇ ਬੋਲਦੀ ਹੈਗੀ, ਨਹੀਂ ਤੇਰੀ ਬੇਬੇ ਕਹਿੰਦੀ ਹੈਗੀ ਤੇਰੇ ਜਵਾਕ ਹੋਣ ਵਾਲਾ। ਮੈਂ ਕਿਹਾ ਹਾਂ ਮਾਸੀ, ਮੈਂ ਕਿਹਾ ਇਹ 'ਚ ਕੀ ਗਲਤ ਹੈਗਾ, ਮੈਂ ਕਿਹਾ ਮੈਂ ਕਿਹੜਾ ਕੋਈ ਕੁਮਾਰੀ ਹੈਗੀ ਕੁੜੀ। ਲੈ ਕੁੜੇ ਕਹਿੰਦੀ ਜੇ ਕੁਮਾਰੀ ਨਹੀਂ ਫਿਰ ਕੀ ਪਤਾ ਤੇਰੇ ਕੋਲੇ ਕੌਣ ਆਉਂਦਾ ਕੌਣ ਜਾਂਦਾ ਗਾ।
ਹੂੰ ਤੇ ਫਿਰ ਕਿੱਥੋਂ ਬੋਲੀ ਇਹ?
ਹਾਂ ਤੇਰਾ ਘਰ ਵਾਲਾ ਤਾਂ ਕਹਿੰਦੀ ਇੱਥੇ ਹੈ ਹੀ ਨੀ ਗਾ, ਹੋਰ ਦੱਸ ਕੀ ਕਹਿੰਦੀ ਤੂੰ ਬਈ ਉੱਤੋਂ ਡਿੱਗ ਪਿਆ ਤੇਰੇ ਢਿੱਡ 'ਚ ਕਹਿੰਦੀ।
ਉਹੀ ਤਾਂ ਗੱਲ ਆ ਨਾ, ਤੇਰੀ ਗਲਤੀ ਆ ਕੋਈ।
ਗਲਤੀ ਹੈ ਨਹੀਂ, ਸਜ਼ਾ ਮਿਲ ਰਹੀ ਹੈ ਮੈਨੂੰ ਪਰ।
ਇਹ ਵੀ ਤਾਂ ਬੇਫਾਲਤੂ ਦੇ, ਉਹਨੂੰ ਡਾਕਟਰ ਨੂੰ ਲਿਆਓ, ਕਿਹੜਾ ਕੱਲਾ ਇਹ ਉਹ।
ਬਸ ਆਉਣ ਵਾਲਾ ਹੀ ਆ, ਕੋਈ ਗੱਲ ਨਹੀਂ, ਆ ਜਾਣ ਦੇ ਦਵਾਈਆਂ ਜੀਆਂ ਨਾ।
ਉਹਨੂੰ ਪੁੱਛਾਂਗੇ ਵੀ ਤੂੰ ਜ਼ਿੰਦਗੀ ਵੀ ਬਰਬਾਦ ਕਰੀ ਜਾਂਦਾ, ਗੱਲ ਕੀ ਆ।
ਸਾਈਕਲ ਜਾਂ ਤਾਂ ਇੱਥੇ ਹੀ ਖੜਾ ਜਾਂਦੇ ਆ ਨਾ। ਪਤੰਦਰ ਨੇ ਉਹਨੇ ਦਵਾਈ ਦਿੱਤੀ ਹੈ ਯਾਰ, ਹੁਣ ਇਹਨਾਂ ਨੂੰ ਕੀ ਜਵਾਬ ਦੇਵਾਂਗੇ? ਹੂੰ ਦਰਦ ਹੋਈ ਜਾਂਦਾ, ਹੁਣ ਫੋਨ ਕਰਤਾ ਨਾ ਸੱਜਰੇ ਨੇ ਉਹਨੇ ਦਵਾਈ ਫੜਾਈ ਹੈ। ਆਪਾਂ ਤਾਂ ਦੋਨੇ ਪਾਸੇ ਫਸ ਗਏ। ਚੱਲ ਕੀ ਪਤਾ ਊਂ ਹੀ ਬੁਲਾਉਂਦੇ ਹੁਣ ਵੀ ਦਰਦ ਜਿਹਾ ਹੋਣ ਲੱਗ ਗਿਆ, ਕੋਈ ਪਲਾਨ ਬਣਾ ਲਾਂਗੇ। ਹੈਂ, ਉਹ ਤਾਂ ਆਪਾਂ ਗਲਤ ਕੰਮ ਕਰੀ ਜਾਂਦੇ। ਚੱਲ ਕੀ ਹੁੰਦਾ, ਮਾੜਾ ਜਿਹਾ ਕਹਿ ਦਾਂਗੇ ਭਾਈ ਮੈਂ ਤਾਂ ਸਹੀ ਦਵਾਈ ਦਿੱਤੀ ਆ। ਬੁੜੀ ਤਾਂ ਜੀ ਅਨਪੜ੍ਹ ਹੈਗੀ, ਨਾ ਪੜ੍ਹੀਆਂ ਲਿਖੀਆਂ, ਤੇ ਉਹਨਾਂ ਦੇ ਕੋਈ ਪੜ੍ਹਾਈ ਵਾਲਾ ਘਰੇ ਹੈ ਨਹੀਂਗਾ।
ਕੀ ਜਾਂਦਾ ਮੈਨੂੰ ਲੱਗਦਾ ਆ ਆ ਗਿਆ ਡਾਕਟਰ।
ਸਤਿ ਸ੍ਰੀ ਅਕਾਲ ਮਾਤਾ ਜੀ, ਆ ਫੋਨ ਕਰਿਆ ਸੀ ਹੁਣ, ਕਹਿੰਦੇ ਟੀਕਾ ਲਾ ਕੇ ਜਾਣਾ। ਆ ਗਿਆ ਆ ਗਿਆ। ਹੋਰ ਭਾਈ
ਆ ਗਿਆ ਵੀ।
ਕੀ ਹੋ ਗਿਆ ਜੀ? ਤੁਹਾਡੀ ਬਾਹਲੀ ਬੁਰੀ ਹਾਲਤ ਜੀ ਹੋ ਗਈ, ਕੱਲ ਤਾਂ ਟੀਕਾ ਲਾਇਆ ਸੀ।
ਦਵਾਈ ਜਿਹੜੀ ਤੁਸੀਂ ਦਿੰਦੇ ਹੋਗੇ ਉਹਦੇ ਨਾਲ ਹੀ ਬੁਰੀ ਹਾਲਤ ਹੋ ਰਹੀ ਹੈ, ਕਿੱਥੇ ਤਾਂ ਬੰਦੇ ਨੇ ਸਹੀ ਹੋਣਾਗਾ।
ਉਹ ਵਧੀਆ ਵਧੀਆ ਤਾਂ ਦਵਾਈ ਦਿੱਤੀ ਹੈ ਜੀ ਆਪਾਂ ਨੂੰ।
ਵਧੀਆ ਦਵਾਈ ਮੈਨੂੰ ਤਾਂ ਨੀ ਲੱਗਦਾ ਵਧੀਆ, ਫਿਰ ਮੈਂ ਤਾਂ ਦਿਨੋਂ ਦਿਨ ਹੋਰ ਵੀ ਮੰਜੇ ਲੱਗੀ ਜਾਂਦੀ ਹੈਗੀ। ਮੇਰੀ ਤਾਂ ਹੁਣ ਐ ਸਲਾਹ ਸੀਗੀ, ਮੈਂ ਕਿਹਾ ਮਾਨਸਾ ਜਾਂਦੀ ਹਾਂ ਵੱਡੇ ਹਸਪਤਾਲ 'ਚ, ਬੇਬੇ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਤਿਆਰ ਹੋ ਜਾ।
ਉਹ ਤੁਹਾਨੂੰ ਤਾਕਤ ਦੀ ਸੀਸੀ ਸੀ, ਦੋ ਦੋ ਚਮਚੇ ਲੈਣੇ ਸੀ ਉਹਦੇ ਚੋਂ,
ਅੱਛਾ, ਪੂਰੀ ਤਾਕਤ ਦੀ ਦਵਾਈ ਆ
ਪੂਰੀ ਤਾਕਤ ਦੀ ਹੈ। ਤੁਸੀਂ ਦਵਾਈ ਨਹੀਂ ਲੈਤੀ ਹੋਣੀ,
ਜਿਹੜੀ ਮੈਨੂੰ ਪਰਸੋਂ ਚੌਥੇ ਦਵਾਈ ਸ਼ੀਸ਼ੀ ਫੜਾ ਕੇ ਗਏ ਹੋਗੇ ਤੁਸੀਂ, ਕਹਿੰਦੇ ਸੀਗੇ ਲੱਤਾਂ ਬਾਹਾਂ ਹਟ ਜਾਣਗੀਆਂ ਦੁਖਣ, ਉਹ ਕਾਹਦੀ ਆ?
ਉਹ ਤਾਕਤ ਦੀ ਹੈ ਸੌਰੀ, ਇਹ ਵੀ ਖੂਨ ਤੇਰੇ ਚ ਘੱਟ ਹੈਗਾ।
ਅੱਛਾ, ਮੇਰੇ 'ਚ ਖੂਨ ਘੱਟ ਆ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ। ਇਹ ਕੌਣ ਹੈ ਮੁੰਡਾ?
ਇਹ ਨੇ ਡਾਕਟਰ ਜੀ?
ਇਹ ਸਾਡੇ ਰਿਸ਼ਤੇਦਾਰ ਆ। ਹਾਂ ਡਾਕਟਰ ਹੀ, ਇਹ ਵੀ ਡਾਕਟਰ ਹੀ ਆ ਨਾ, ਡਾਕਟਰ ਦਾ ਕੋਰਸ ਕਰਿਆ ਹੋਇਆ ਹੈਗਾ।
ਡੰਗਰਾਂ ਦਾ ਡਾਕਟਰ ਹੈ ਕਿ ਬੰਦਿਆਂ ਵਾਲਾ ਜੀ?
ਬੰਦੇ ਆਹੀ ਆ।
ਬੰਦ
ਇਹ ਤਾਂ ਬੰਦਿਆਂ ਵਾਲਾ ਲੱਗਦਾ ਡਾਕਟਰ ਸਾਹਿਬ, ਪਰ ਪਿੰਡ ਦਾ ਹੋ ਗਿਆ ਕਹਿਣ ਨੂੰ ਤਾਂ ਜੀ ਨੀ ਕਰਦਾ ਸੀ, ਮੈਨੂੰ ਲੱਗਦਾ ਤੂੰ ਡੰਗਰ ਵਾਲਾ ਲੱਗਦਾ।
ਕਿਵੇਂ ਨਾ ਹੀ ਕੋਈ ਦੱਸੋ ਗੱਲ ਤਾਂ ਦੱਸੋ ਮੈਨੂੰ, ਗੱਲ ਦਾ ਤਾਂ ਪਤਾ ਲੱਗੇ।
ਗੱਲ ਦੱਸਦਾ ਮੈਂ। ਉਹ ਉਹ ਦਵਾਈ ਤੁਸੀਂ ਕਿਹੜੀ ਦਿੱਤੀ ਆ? ਆਹ ਆਹ ਦਵਾਈ ਕਿਹੜੀ ਦਿੱਤੀ ਆ ਤੁਸੀਂ
ਆਹ ਦਵਾਈ ਆਹ ਤਾਂ ਚੱਲ ਮੰਨ ਲੈ ਵੀ ਤਾਕਤ ਦੀ ਹੈਗੀ ਆ।
ਇਹਨਾਂ ਨੂੰ? ਕਾਹਦੇ ਕੀ ਕਰਦੀ ਐ ਇਹ?
ਇਹ ਤਾਂ ਜੀ ਤਾਕਤ ਵਾਲੀ ਆ ਹੈਗੀ ਤਾਂ।
ਤਾਕਤ ਵਾਲੀ ਇਹ ਦੇ ਮਾੜਾ ਜਿਹਾ ਦੇਖ ਮਾਰ ਕੇ, ਤਾਕਤ ਵਾਲੀ ਇਹ।
ਹਾਂ ਜੀ। ਹਾਂ ਦੇਖ ਲਈ ਬਈ ਯਾਰ ਨਾ ਇਹ ਤਾਂ ਮੈਂ ਨੈਬੇ ਕੇ ਫੜਾਉਣੀ ਸੀ ਯਾਰ, ਗਲਤ ਫੜਾਤੀ ਥੋੜੀ ਜਿਹੀ ਦਵਾਈ,
ਲੈ ਕਰ ਲਾ ਕੇ ਹੁਣ ਭਾਂਡਾ।
ਕਿਉਂਕਿ ਕਾਲੀ ਕਾਲੀ ਚ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਦਵਾਈ ਕਿੱਧਰ ਫੜਾਉਣੀ ਹੈ। ਉਹ ਤਾਂ ਸਹੀ
ਤੇ ਫਿਰ ਇਹਦੇ ਨਾਲ ਇਹ ਲਗਾਤਾਰ ਲਈ ਜਾਂਦੀ ਹੈ ਚਾਰ ਦਿਨਾਂ ਦੀ, ਇਹਦੇ ਸਿਹਤ ਤੇ ਕੀ ਇਫੈਕਟ ਪਊਗਾ? ਪੇਟ ਵਧਾਉਣ ਵਾਲੀ ਆ ਇਹ। ਤੂੰ ਤਾਕਤ ਵਾਲੀ ਕਹਿ ਕੇ ਦੇ
ਉਹ ਤਾਂ ਉਹ ਤਾਂ ਮੈਂ ਗਲਤੀ ਸੋਥੋਂ ਗਲਤੀ ਮੰਨਦਾ ਜੀ, ਮੈਥੋਂ ਗਲਤੀ ਹੋਈ ਹੈਗੀ, ਕੋਈ ਗੱਲ ਨਹੀਂ ਮੈਂ ਬਦਲ ਕੇ ਦੇ ਦੂੰ ਕੋਈ ਨਕਸ।
ਅੱਛਾ, ਜਿਹੜੀਆਂ ਫਿਰ ਉਹ ਆਪਣੀਆਂ ਰਿਪੋਰਟਾਂ ਨੇਗੀਆਂ, ਤੁਸੀਂ ਅਲਟਰਾਸਾਊਂਡ ਵੀ ਕਰਵਾਈ ਸੀ ਮੇਰੇ ਤੇ ਖੂਨ ਟੈਸਟ ਵੀ ਕਰਵਾਏ ਹੋਏ ਆ, ਉਹ ਤਾਂ ਨਹੀਂ ਕਿਸੇ ਹੋਰ ਦੇ ਫੜਾਉਣੇ ਸੀ, ਉਹ ਤਾਂ ਮੇਰੀ ਨੇ।
ਉਹ ਤੁਹਾਡੇ ਜੀ।
ਮੇਰੀ ਹੈ। ਇੱਕ ਮਿੰਟ ਤੂੰ ਪੜ੍ਹਾ ਕੇ ਸੁਣਾਈ, ਮੈਂ ਲਿਆ ਕੇ ਦੇਖਣੀ, ਤੂੰ ਪੜ੍ਹ ਕੇ ਸੁਣਾਈ ਚੰਗਾ।
ਉਹ ਤਾਂ ਨਹੀਂ ਗਲਤ ਗਲਤ ਨਾ ਪੈ ਗਿਆ।
ਆ ਜਾ ਬੇਬੇ ਉਰੇ ਬੈਠ।
ਡਾਕਟਰ ਤੂੰ ਕਿੱਥੇ ਕੋਰਸ ਕਰਿਆ?
ਆ ਗਿਆ ਭਾਈ।
ਮੇਰੀ ਤਾਂ ਛੱਡ, ਮੈਂ ਤਾਂ ਜਿੱਥੇ ਕਰਿਆ ਕਰਿਆ, ਤੂੰ ਕਿਉਂ ਤੇਰੇ ਉਲਟ ਉਲਟ ਲਿਆ?
ਉਹ ਯਾਰ ਮੇਰੀ ਆ ਉਹ ਤਾਂ ਹਾਸੀ ਵੀ ਨਿਕਲਦੀ ਹੈ ਵੀ ਆਹ ਸਾਲੀ ਗਲਤ ਦਵਾਈ ਫੜਾਤੀ ਹੈ।
ਤੇਰੀ ਇੱਕ ਗਲਤ ਦਵਾਈ ਕਰਕੇ ਕਹਿੰਦਾ ਕਿਸੇ ਹੋਰ ਦੇ।
ਨਾ ਗਲਤ ਸਾਨੂੰ ਫੜਾਉਣੀ ਸੀ ਗਲਤ, ਗਲਤ ਸਾਡੀ ਫੜਾਉਣੀ ਸੀ ਤਾਂ।
ਮਾਤਾ ਮੈਂ ਜਾਣ ਬੁੱਝ ਕੇ ਨਹੀਂ ਫੜਾਈ, ਮੈਂ ਕਾਲੀ 'ਚ ਇੱਕ ਤਾਂ ਪ੍ਰੈਸ਼ਰ ਹੁੰਦਾ, ਇੱਕ ਅਗਲਾ ਫੋਨ ਕਰ ਦਿੰਦਾ, ਉਹ ਕਾਲੀ ਕਾਲੀ 'ਚ ਬੈਗ 'ਚ ਪੈ ਗਈ।
ਆਉਂਦੀ ਆ ਕੋਈ ਵੱਡੀ ਪੰਚਾਇਤ ਤੇ ਮੈਂ ਕਹਿ ਕੇ ਆਈ ਹਾਂ ਵੀ ਉਹ ਅੱਜ ਵਧਾਈ ਨਾ, ਤੂੰ ਅੱਜ ਤਾਂ ਸਾਡੇ ਗਲਤ ਦਵਾਈ ਦੇ ਕੇ ਗਿਆ, ਸਵੇਰੇ ਕੋਈ ਹੋਰ ਤੈਨੂੰ ਡਾਕਟਰ ਤੋਂ ਲਹਾਵਾਂਗੇ।
ਕਾਹਦੇ ਵਾਸਤੇ ਮਾਤਾ ਐਡੀ ਗੱਲ ਕਾਹਤੋਂ ਵਧਾਉਂਦੇ ਹੋ ਤੁਸੀਂ? ਮਾ ਮੇਰੀ ਗੱਲ ਸੁਣੋ ਜੀ, ਮੈਂ ਤੁਹਾਤੋਂ ਗਲਤੀ ਮੰਨਦਾ ਵੀ ਗਲਤੀ ਹੋਈ ਹੈ, ਜੇ ਤਾਂ ਗਲਤੀ ਡਾਕਟਰ ਮੰਨਦਾ ਨਾ ਫਿਰ ਤੁਸੀਂ ਕਹੋ
ਨਹੀਂ, ਜਦੋਂ ਡਾਕਟਰਾਂ ਤੋਂ ਗਲਤੀਆਂ ਹੋਣ ਲੱਗ ਗਈਆਂ ਫਿਰ ਅੱਗੇ ਕੀ ਰਹੇ ਪਿਆ?
ਹਾਂ,
ਫਿਰ ਉਹ ਉਹੀ ਤੇ ਇਹਨਾਂ ਵੀ ਕਾਲੀ 'ਚ ਉਹ ਹੋ ਗਈ।
ਹੁਣ ਤਾਂ ਤੂੰ ਮਾਫੀ ਮੰਗਦਾ ਹੱਥੋਂ, ਗਲਤ ਕਿਉਂ ਦੇ ਕੇ ਗਿਆ ਦਵਾਈ?
ਮੇਰੀ ਗੱਲ ਸੁਣੋ ਮਾਤਾ, ਇਹ ਗੱਲ ਇੱਥੇ ਥਾਪੜ ਦਿਓ, ਮੇਰੀ ਹੋਊਗੀ ਬੇਇੱਜ਼ਤੀ ਜੇ ਤੁਸੀਂ ਪਿੰਡ 'ਚ ਦੱਸਿਆ। ਇੱਕ ਸੀਸੀ ਹੈਗੀ, ਕੋਈ ਉਹ ਤਾਂ ਨਹੀਂ ਕਰਿਆ, ਨੁਕਸਾਨ ਤਾਂ ਨਹੀਂ ਕਰਿਆ।
ਹਾਂ ਆਉਂਦੇ ਆ, ਉਹ ਆਉਂਦੇ ਆ, ਦੋ ਦੋ ਬੰਦੇ ਆਉਂਦੇ ਆ ਪੰਚਾਇਤ ਤੇ, ਕੋਈ ਨੀ।
ਨਹੀਂ ਹਜੇ ਤੁਸੀਂ ਕਹਿੰਦੇ ਨੁਕਸਾਨ ਨਹੀਂ ਕਰਿਆ, ਮੇਰੇ ਤਾਂ ਤੁਸੀਂ ਜਮੀ ਪੱਟੀ ਮੇਸ ਕਰਤੀ, ਸਾਰੇ ਪਿੰਡ 'ਚ ਬਦਨਾਮ ਕਰਾਤੀ।
ਇਹਨਾਂ ਦੇ ਹੱਡ ਪੈਰ ਜਮਾ ਕੰਮ ਕਰਨੋਂ ਹਟ ਗਏ।
ਹੈਂ?
ਕੋਈ ਨਹੀਂ ਬਦਲ ਕੇ ਦੇ ਦਾਂਗੇ ਭਾਈ ਦਵਾਈ।
ਨਹੀਂ ਦਵਾਈ ਤਾਂ ਬਦਲ ਕੇ ਚੱਲ ਮੈਂ ਹੋਰ ਲੈ ਲੂੰਗੀ, ਪਰ ਜਿਹੜਾ ਤੁਸੀਂ ਕਿਹਾ ਉਹ ਤੁਸੀਂ ਐਂ ਦੱਸੋ ਵੀ ਸੱਚ ਕਿਹਾ ਜਾਂ ਝੂਠ?
ਇਹਦਾ ਢਿੱਡ ਤਾਂ ਏਡਾ ਹਲਾ ਹੋਊ।
ਇੱਧਰ ਮੂੰਹ ਕਰਕੇ ਗੱਲ ਕਰੋ ਸਾਡੇ ਨਾਲ।
ਸੱਚ ਹੈ ਜੀ, ਜਮਾਂ ਸੱਚ ਹੈ।
ਅੱਛਾ ਸੱਚ ਆ।
ਡਾਕਟਰ ਗੜਬੜ ਲੱਗਦਾ ਇਹ, ਜਾਂ ਤਾਂ ਫਿਰ ਇਹਨੇ ਪੂਰਾ ਕੋਰਸ ਨਹੀਂ ਕੀਤਾ, ਕੱਚਾ ਡਾਕਟਰ ਆ ਇਹ।
ਨਹੀਂ
ਮਾਤਾ ਪਾਣੀ ਲੈ ਦੇ ਮੈਨੂੰ, ਮੁੜਕਾ ਜਿਹਾ ਵਾਲਾ ਹੋਣਾ,
ਪਾਣੀ
ਪੈਸੇ ਕਰਦੇ ਆ ਨੇ ਆਪਾਂ ਤੂੰ।
ਠੰਡਾ ਜਿਹਾ ਠੰਡਾ ਜਿਹਾ ਪਾਣੀ ਦੇ ਦਿਓ ਜੀ,
ਪਾਣੀ ਤਾਂ ਕੋਈ ਗੱਲ ਨਹੀਂ, ਪਾਣੀ ਵੀ ਤੈਨੂੰ ਪਿਆ ਦੇਣਾ, ਜਮਾ ਬਰਫ ਵਾਲਾ ਪਿਆਵਾਂਗੇ। ਜਿਵੇਂ ਤੂੰ ਸਾਨੂੰ ਠਾਰਿਆ ਅਸੀਂ ਵੀ ਤੈਨੂੰ ਠਾਰ ਕੇ ਹੀ ਤੋਰਾਂਗੇ।
ਪਸੀਨਾ ਜਾਈ ਜਾਂਦਾ ਜੀ,
ਪਸੀਨਾ ਕਾਹਦੇ ਨਾਲ ਆਉਣ ਲੱਗ ਗਿਆ?
ਗਰਮੀ ਵਾਲੀ ਹੈ ਨਾ, ਉਹਦੇ ਕਰਕੇ ਹੋਇਆ।
ਜਦੋਂ ਮੈਂ ਇੱਕ ਵਾਰੀ ਥਾਣੇ 'ਚ ਫੋਨ ਲਾਤਾ ਨਾ, ਤੇਰਾ ਪਸੀਨਾ ਸਾਰਾ ਉਤਰ ਜਾਣਾ। ਮੈਂ ਤਾਂ ਜਿਵੇਂ ਚੁੱਪਾਂਗੀ ਵੀ ਪਿੰਡ ਦਾ ਬੰਦਾ ਗਾ, ਪਿੰਡ ਲਿਹਾਜ਼ ਆ ਬਾ, ਬੇਬੇ ਦੀ ਬਾਲੀ ਲਿਹਾਜ਼ ਆ ਤੁਹਾਡੇ ਨਾਲ, ਪਰ ਜਿਹੜੀ ਮੇਰੀ ਬਦਨਾਮੀ ਕਰਾਤੀ ਤੁਸੀਂ।
ਥਾਣੇ 'ਚ ਕਾਹਦੇ, ਇੱਕ ਤਾਂ ਤੁਹਾਡਾ ਇੱਕ ਤਾਂ ਤੁਹਾਡਾ ਚੰਗੀ ਤਰ੍ਹਾਂ ਇਲਾਜ ਕਰਿਆ, ਉੱਤੋਂ ਤੁਸੀਂ
ਆਹ ਆਹ ਕਾਹਦਾ ਇਲਾਜ ਆ ਯਾਰ?
ਲਾਜ ਹੈ।
ਇਹ ਤਾਂ ਫਿਰ ਗਲਤੀ ਮੰਨੀ ਹੈ ਨਾ ਮੈਂ।
ਆਏਂ ਗਲਤੀ ਕਿਵੇਂ ਮੰਨੀ? ਹੁਣ ਤਾਂ ਤੂੰ ਮੰਨ ਲਈ, ਜੇ ਮੈਂ ਨਾ ਹੁੰਦਾ ਇਹ ਤਾਂ ਦਵਾਈ ਲਈ ਜਾਂਦੀ।
ਕੋਈ ਗੱਲ ਨਹੀਂ, ਪਸੀਨਾ ਤਾਂ ਸਾਰਾ ਉੱਥੇ ਉਤਰ ਜਾਊਗਾ। ਬੇਬੇ ਮੇਰਾ ਫੋਨ ਫੜਾ ਕੇ ਰਾਂ।
ਪਾਣੀ ਤਾਂ ਪਾਣੀ ਤਾਂ ਪਿਆ ਦਿਓ ਜੀ। ਚਲ ਉਹ ਤਾਂ ਛੱਡੋ, ਪਾਣੀ ਤਾਂ ਬਾਅਦ ਚ ਪੀਵਾਂਗੇ।
ਪਾਣੀ ਤਾਂ ਮੈਂ ਪਿਆ ਦਿੰਨੀ ਆ।
ਸੌਰੀ ਤੈਨੂੰ ਉਰੇ ਆ ਗੱਲ ਮੈਂ ਸਾਰਿਆਂ ਦੇ ਸਾਹਮਣੇ ਦੱਸ ਨਹੀਂ ਸਕਦਾ, ਉਰੇ ਆ।
ਰਿਪੋਰਟ ਲੈ ਲਈ।
ਤੈਨੂੰ ਤਾਂ ਪੁੱਛਿਆ।
ਆਹ ਰਿਪੋਰਟਾਂ ਹੀ ਸਮਝਾਵਾਂ ਤੈਨੂੰ, ਲਿਆ ਉਰੇ।
ਉਹ ਤਾਂ ਕੋਈ ਗੱਲ ਨਹੀਂ, ਫਿਰ ਮੇਰੀ ਮਾਂ ਹੀ ਬੈਠੀ ਹੈ, ਕੋਈ ਗੱਲ ਨਹੀਂ, ਕੋਈ ਨਹੀਂ ਹੈਗਾ ਕੋਈ ਪੜਦੇ ਵਾਲੀ ਇਹ।
ਉਹ ਮੈਂ ਡਾਕਟਰ ਨੂੰ ਸੰਗ, ਇਹ ਪਰਦੇ 'ਚ ਗੱਲਾਂ ਹੁੰਦੀਆਂ ਵੀਰ, ਐ ਪਰਦੇ ਤੋਂ ਬਗੈਰ ਨਹੀਂ ਹੁੰਦੀਆਂ।
ਚੱਲ ਕੋਈ ਗੱਲ ਨਹੀਂ, ਫਿਰ ਦੱਸ ਇਹ ਜੀ ਕੀ ਗੱਲ ਹੈਗੀ ਹੁਣ?
ਮੇਰੀ ਗੱਲ ਸੁਣ, ਮੈਨੂੰ ਤਾਂ ਗਲਤ ਦਵਾਈ ਤਾਂ ਦਿੱਤੀ ਹੈ ਤੈਨੂੰ, ਉਹ ਕੇਜੇ ਨੇ ਕਿਹਾ ਸੀ।
ਕੀ ਜੇ ਨੇ?
ਹਾਂ, ਮੈਂ ਪੈਸੇ ਖਾਦੇ ਸੀਗੇ,
ਅੱਛਾ, ਤੇ ਉਹਦੇ ਕਹਿਣ ਤੇ ਤੈਨੂੰ ਐਂ ਵੀ ਨਹੀਂ ਪਤਾ ਲੱਗਦਾ ਵੀ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਕਿ ਤੂੰ ਮੈਨੂੰ ਗਲਤ ਦਵਾਈ ਚੱਕ ਕੇ ਦੇ ਗਿਆ, ਤੇ ਉਹਨੇ ਤੈਨੂੰ ਕੀ ਕਿਹਾ ਸੀਗਾ ਵੀ ਇਹ ਜੇ
ਮੈਂ ਉਹਦੇ ਕਹਿਣ ਤੇ ਕੰਮ ਕਰਿਆ।
ਉਹ ਤਾਂ ਕੱਲ ਨੂੰ ਕੁਝ ਹੋਰ ਵੀ ਕਹੂਗਾ, ਕਿਸੇ ਨੂੰ ਜ਼ਹਿਰ ਫੜਾਉਣ ਨੂੰ ਕਹੂਗਾ, ਉਹ ਵੀ ਫੜਾ ਜਾਵੇਗਾ।
ਮੈਂ ਮੈਨੂੰ ਕੀ ਪਤਾ ਹੁਣ ਤੁਹਾਡੀ ਗੱਲਬਾਤ ਦਾ।
ਬਸ ਫਿਰ ਕੋਈ ਗੱਲ ਨਹੀਂ, ਤੈਨੂੰ ਕਿਸੇ ਨੇ ਕਿਹਾ ਸੀ ਦਵਾਈ ਤਾਂ ਫੜਾ ਕੇ ਗਏ ਸੀ। ਹੁਣ ਮੈਂ ਪੁਲਿਸ ਨੂੰ ਫੋਨ ਕਰਦੀ ਆ, ਉਹ ਤੈਨੂੰ ਆਪੇ ਲੈ ਕੇ ਜਾਣਗੇ, ਸਮਾਰ ਕੇ ਇੱਥੋਂ ਪ੍ਰਾਹੁਣਾ ਬਣਾ ਕੇ ਲੈ ਕੇ ਜਾਣਗੇ, ਫਿਰ ਤੈਨੂੰ ਪਤਾ ਲੱਗੂਗਾ।
ਲੈ ਮੈਨੂੰ ਕਾਹਦੇ ਵਾਸਤੇ ਨਾ ਮੈਨੂੰ ਮੈਨੂੰ ਕਾਹਦੇ ਵਾਸਤੇ ਗੱਲ ਵੀ ਨਾ ਤੇਰੀ ਮਾਂ ਨੂੰ ਸੁਣ ਜੇ ਵਿਚੋਲਾ ਦਾ ਪਿਆ, ਫਿਰ ਜਦੋਂ ਮੈਂ ਕਿਸੇ ਦੇ ਉਹ ਕਹਿੰਦਾ ਮੈਂ ਕਰਨਾ ਪਊ ਤੈਨੂੰ ਕੰਮ।
ਤੈਨੂੰ ਵਿਚੋਲਾ ਤਾਂ ਤੂੰ ਹੀ ਪਿਆ ਨਾ। ਡਾਕਟਰ ਜਾਨ ਬਚਾਉਂਦੇ ਹੁੰਦੇ ਆ, ਨਾ ਕਿ ਕਿਸੇ ਦਾ ਘਰ ਤੜਵਾਉਂਦੇ ਤੇ ਜਾਨ ਲੈਂਦੇ ਹੁੰਦੇ ਆ। ਤੂੰ ਤਾਂ ਨਾਲੇ ਮੇਰੀ ਜਾਨ ਲੈਤੀ ਹੈਗੀ, ਨਾਲੇ ਮੇਰਾ ਘਰ ਬਰਬਾਦ ਕਰਾਉਣ ਵਾਲੀ ਗੱਲ ਕਰੀ ਹੈ।
ਸਹੁਰੇ ਜਿਉਂਦੀ ਜਾਗਦੀ ਖੜੀ ਐ, ਮੈਂ ਤੈਨੂੰ ਕਿੱਥੇ ਮਾਰਤਾ?
ਅੱਛਾ, ਤੇ ਮੇਰੇ ਸਰੀਰ ਤਾਂ ਦੇਖ ਲੈ, ਮੇਰੀ ਹਾਲਤ ਦੇਖ ਲੈ, ਮੇਰਾ ਕਿਵੇਂ ਢਿੱਡ ਫੁੱਲ ਕੇ।
ਕੀ ਪਤਾ ਤੂੰ ਰੋਟੀ ਨਾ ਖਾਧੀ ਹੋਵੇ, ਮੈਨੂੰ ਕੀ ਪਤਾ ਹੁਣ ਜਾਣ ਬੁੱਝ ਕੇ ਫਸਾਉਂਦੀ ਹੋਵੇ ਡਾਕਟਰ ਨੂੰ।
ਐਂ ਕਾਹਨੂੰ ਲੋਟ ਆਉਣਾ, ਮੈਂ ਫੋਨ ਹੀ ਲਾਉਣੀ ਹੈਗੀ ਪੁਲਿਸ ਨੂੰ ਫੇਰ।
ਚੱਲ ਮੇਰੀ ਗੱਲ ਸੁਣ, ਫੋਨ ਨਾ ਲਾ ਭਾਈ ਉਹਨੂੰ, ਫੋਨ ਮੈਂ ਕਰ ਦਾਂਗਾ, ਠੀਕ ਹੈ?
ਉਹਨੂੰ ਫੋਨ ਹੁਣ ਤੂੰ ਨਾ ਕਰੀ, ਉਹਨੂੰ ਫੋਨ ਤਾਂ ਹੁਣ ਮੈਂ ਆਪੇ ਕਰੂੰਗੀ, ਮੈਂ ਕਰੂੰ ਉਹਦੇ ਨਾਲ ਗੱਲ।
ਚੱਲ ਠੀਕ ਹੈ, ਮੈਂ ਜਾਣਾ, ਮੈਂ ਲੇਟ ਹੋ ਜਾਣਾ, ਟੀਕਾ ਲਾ ਕੇ।
ਜਾਣਾ ਕਿਉਂ ਆ? ਉੱਥੇ ਬੇਬੇ ਕੋਲੇ ਬੈਠ, ਤੇਰੀ ਕੋਈ ਗੱਲ ਨਹੀਂ, ਤੇਰੀ ਜਿਹੜੀ ਫੀਸ ਬਣਦੀ ਉਹ ਵੀ ਦੇ ਕੇ ਤੋਰਾ। ਹੈਲੋ,
ਹੈਲੋ।
ਹਾਂ, ਕੇ ਜੇ ਬੋਲਦਾ?
ਹਾਂਜੀ, ਕੌਣ ਆ?
ਮੈਂ ਤਾਂ ਇਧਰੋਂ ਤੇਰੀ ਭਰਜਾਈ ਬੋਲਦੀ ਸੀ, ਸੋਨੀ।
ਅੱਛਾ ਅੱਛਾ, ਕਰੋ ਹੁਕਮ।
ਅੱਛਾ, ਮੈਂ ਕਹਿੰਦੀ ਸੀਗੀ ਮਾੜਾ ਜਿਹਾ ਕੰਮ ਸੀਗਾ ਤੇਰੇ ਤੱਕਰ, ਜੇ ਘਰੇ ਆ ਜੇ।
ਆ ਜਾਂਗੇ, ਕੋਈ ਚੱਕਰ ਨਹੀਂ। ਕਦੋਂ?
ਹੁਣੀ ਆ ਸਕਦੇ ਹੋ?
ਹੁਣੇ ਆ ਜਾਣਾ ਗਾ।
ਹਾਂ, ਆਇਓ ਚੰਗਾ, ਮਾੜਾ ਜਿਹਾ ਬਸ ਜ਼ਰੂਰੀ ਕੰਮ ਆਗਾ।
ਚੰਗਾ।
ਕੱਟਣ ਦੇ ਪਹਿਲਾਂ ਤਾਂ। ਚੱਲ ਕਹਤੇ ਨੇ ਪਹਿਲੀ ਵਾਰ ਚ ਹੀ ਹਾਂ ਕਰਤੀ, ਚੰਗਾ ਆ ਗਿਆ, ਆ ਜਾ। ਤੈਨੂੰ ਤਾਂ ਮੈਂ ਦੱਸਦੀ ਆ ਵੀ ਸੱਦਿਆ ਕਾਹਦੇ ਵਾਸਤੇ ਆ।
ਚੱਲ ਯਾਰ, ਕਹਿੰਦੀ ਕੀ ਹੈ? ਹਾਂ ਭਰਜਾਈ, ਬੋਲੋ।
ਆ ਗਿਆ?
ਹਾਂ।
ਆ ਜਾ, ਮਾੜਾ ਜਿਹਾ ਕੰਮ ਆਗਾ ਤੇਰੇ ਤੱਕਰ, ਆ ਜਾ, ਅੰਦਰ ਹੀ ਆ ਜਾ, ਉੱਥੇ ਬਹਿ ਕੇ ਗੱਲ ਕਰਦਾ।
ਘਰੇ ਕੋਈ ਘਰੇ ਕੋਈ ਹੈ ਨੀ ਗਾ?
ਘਰੇ ਕੋਈ ਨਹੀਂ ਹੈਗਾ, ਆ ਜਾ।
ਕਮਾਲ ਦੀ ਗੱਲ ਆ, ਇਹੋ ਜਿਹਾ ਕੀ ਕੰਮ ਹੋਵੇ?
ਆ ਤਾਂ ਜਾ, ਉਰੇ ਬਹਿ ਕੇ ਗੱਲ ਕਰ ਦਿਆਂਗੇ, ਗਾਹਾਂ ਆ ਜਾ। ਹੁਣ ਉੱਥੇ ਧੁੱਪੇ ਥੋੜੀ ਬੈਠੇਗਾ, ਇੱਥੇ ਬੈਠ, ਪੱਖਾ ਲੱਗਿਆ ਹੋਇਆਗਾ ਆਰਾਮ ਨਾਲ।
ਹਾਂਜੀ, ਬੋਲੋ ਜੀ।
ਹੋਰ ਦੱਸ, ਸੇਵਾ ਪਾਣੀ ਦੱਸ ਪਹਿਲਾਂ ਆਪਦੀ।
ਵਧੀਆ ਵਧੀਆ ਜਮਾ, ਓਕੇ ਰਿਪੋਰਟ ਆਈ ਜਮਾ।
ਅੱਛਾ, ਹੁਣ ਹੋਰ ਕੋਈ ਕੰਮ ਧੰਦਾ ਕਰਦਾ ਜਾਂ ਇੱਕੋ ਹੀ ਕੰਮ ਰਹਿ ਗਿਆ ਤੈਨੂੰ?
ਹਾਂਜੀ। ਕੰਮ ਧੰਦਾ ਬਸ ਖੇਤ ਖੂਤ ਵਗ ਜਾਂਦੇ ਆ, ਹੋਰ ਕੀ ਕਰਨਾ। ਤੁਸੀਂ ਕੰਮ ਦੱਸੋ ਤੇ ਕਿਤੇ ਜਾ ਕੇ ਆਉਣਾ?
ਨਾ ਜਾਣਾ ਤਾਂ ਕਿਤੇ ਨਹੀਂ, ਮੈਂ ਤਾਂ ਗੱਲ ਹੀ ਕਰਨੀ ਸੀ ਤੇਰੇ ਨਾਲ ਇੱਕ ਜ਼ਰੂਰੀ।
ਅੱਛਾ, ਗੱਲ ਕਰਨੀ ਕਰੋ ਫਿਰ, ਗੱਲ ਤਾਂ ਮੈਂ ਕਰਨੀ ਆਇਆਗਾ, ਬੋਲੋ।
ਨਾ ਤੈਨੂੰ ਲੋਕਾਂ ਦੇ ਘਰ ਪੱਟਣ ਤੋਂ ਇਲਾਵਾ ਕੋਈ ਕੰਮ ਹੈਗਾ ਵੀ ਆ ਜਾਂ ਨਾ?
ਮੈਂ ਕੀ ਕਰਤਾ ਹੁਣ?
ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਤੂੰ ਮੇਰੇ ਨਾਲ ਐ ਕਰੀ ਜਾਂਦਾ?
ਮੈਂ ਤੇਰਾ ਕੀ ਮਾੜਾ ਕਰਤਾ?
ਅੱਛਾ, ਸੱਚੀ ਕਹਿ ਰਿਹਾ?
ਤੂੰ ਤਾਂ ਮੇਰੇ ਉਹੀ ਬਾਤ ਪੈ ਗਈ ਹੈ ਨਾ।
ਮੈਂ ਬਾਤ ਪੈ ਰਹੀ ਹਾਂ। ਹੈ
ਹੋਰ
ਜਮਾ ਸੱਚ ਬੋਲ ਰਿਹਾ ਹੈਗਾ, ਕੁਛ ਵੀ ਨਹੀਂ ਗਲਤ ਕੀਤਾ ਤੂੰ ਮੇਰੇ ਨਾਲ।
ਕੀਤਾ ਕੀ ਹੈ ਦੱਸੋ?
ਜੇ ਤੂੰ ਆਪ ਨਹੀਂ ਆਉਂਦਾ ਨਾ ਘਰੇ, ਜਿਹੜੇ ਗਾਹਾਂ ਦੀ ਗਾਹਾਂ ਵਿਚੋਲੇ ਭੇਜਦਾ, ਸਭ ਕੁਝ ਉਹ ਕਰੀ ਜਾਂਦੇ ਹੈਗੇ।
ਮੈਂ ਕੀ ਵਿਚੋਲਾ ਭੇਜਣਾ? ਮੈਨੂੰ ਕੀ ਲੋੜ ਹੈਗੀ ਵਿਚੋਲੇ ਭੇਜਣ ਦੀ? ਮੈਂ ਕਹਾ ਰਿਸ਼ਤਾ ਕਰਾਉਣਾ ਇੱਥੇ?
ਮੈਨੂੰ ਤਾਂ ਐਂ ਲੱਗਦਾ ਵੀ ਜਿਹੜਾ ਤੂੰ ਰਿਸ਼ਤਾ ਹੀ ਕਰਵਾਉਣਾ, ਛੱਡ ਦੇ ਖੇੜਾ, ਰਹਿਣ ਦੇ। ਮੈਂ ਇਸ ਪਿੰਡ ਦੀ ਨੂੰਹ ਆ, ਭਰਜਾਈ ਆ ਤੇਰੀ। ਕਿਉਂ ਘਰ ਖਰਾਬ ਕਰਨ ਲੱਗਾ ਆਪਦੇ ਦੋਸਤ ਦਾ?
ਕੀ ਬਕਵਾਸ ਕਰੀ ਜਾਂਦੀ? ਮੈਂ ਤੈਨੂੰ ਕਿਹਾ ਕੀ ਐ? ਤੂੰ ਤਾਂ ਗਾਲੀ ਪੈ ਗਈ, ਲੈ ਘਰੇ ਬੁਲਾ ਕੇ ਗੱਲ ਪੈਣੀ ਐ।
ਘਰੇ ਬੁਲਾ ਕੇ ਗੱਲ ਨਾ ਪਵਾਂ, ਹੋਰ ਦੱਸ ਮੈਂ ਤੈਨੂੰ ਪੂਜਾਂ ਬਹਿ ਕੇ ਇੱਥੇ।
ਹੋ ਕੀ ਗਿਆ ਇਹ ਤਾਂ ਦੱਸ ਦੇ।
ਅੱਛਾ, ਤੇ ਉਹ ਗੋਗੇ ਡਾਕਟਰ ਨੂੰ ਦਵਾਈ ਕਿਹਦੇ ਵਾਸਤੇ ਫੜਾ ਕੇ ਆਇਆ ਸੀ?
ਕਿਹੜੇ ਗੋਗੇ ਡਾਕਟਰ ਨੂੰ? ਕਿਹੜੀ ਦਵਾਈ?
ਤੈਨੂੰ ਨਹੀਂ ਪਤਾਗਾ ਕਿਹਦੇ ਵਾਸਤੇ ਫੜਾ ਕੇ ਆਇਆ ਸੀ ਦਵਾਈ?
ਕਿਹੜੀ ਦਵਾਈ?
ਉਹ ਮੇਰੇ ਤੱਕਰ ਕਿਵੇਂ ਆਈ?
ਮੈਨੂੰ ਕੀ ਪਤਾ ਹੈਗਾ, ਦਵਾਈਆਂ ਤੁਸੀਂ ਲੈਂਦੇ ਹੋ, ਡਾਕਟਰ ਤੁਸੀਂ ਬੁਲਾਉਣੇ ਹੋ।
ਅੱਛਾ ਜੀ,
ਲੈ ਹੱਦ ਹੋ ਗਈ ਤੇਰੇ ਵਾਲੀ।
ਗੋਗੇ ਦੀ ਰਿਕਾਰਡਿੰਗ ਮੇਰੇ ਕੋਲੇ ਹੈਗੀ, ਸਾਰਾ ਕੁਝ ਲੱਗ ਗਿਆ ਪਤਾ ਜਿੱਥੇ ਫਿਰਦੇ ਹੋਗੇ ਤੁਸੀਂ ਦੋਨੇ ਜਣੇ। ਸੁਣਾਵਾਂ?
ਕੀ ਪਤਾ ਲੱਗ ਗਿਆ?
ਜਿਹੜੀਆਂ ਤੂੰ ਦਵਾਈਆਂ ਦਿੱਤੀਆਂ ਨੇਗੀਆਂ ਵੀ ਸੋਨੀ ਨੂੰ ਇਹ ਦਵਾਈਆਂ ਫੜਾ ਕੇ ਆ, ਝੂਠੀ ਖਬਰ ਉਡਾਈ ਹੈਗੀ ਮੇਰੇ ਪ੍ਰੈਗਨੈਂਟ ਦੀ ਤੁਸੀਂ। ਤੈਨੂੰ ਵੀ ਇਹ ਪਤਾਗਾ ਵੀ ਦੋ ਸਾਲ ਹੋ ਗਏ, ਦੋ ਸਾਲ ਤੋਂ ਉੱਤੇ ਹੀ ਹੋ ਗਏ ਮੇਰੇ ਘਰ ਵਾਲੇ ਨੂੰ ਇੱਥੇ, ਉਹ ਹੈ ਨਹੀਂਗਾ ਤੇਰਾ ਦੋਸਤ। ਫਿਰ ਇਹ ਝੂਠੀ ਖਬਰ ਕਿਉਂ ਉਡਾਈ?
ਮੈਂ
ਅੱਛਾ ਦੇਖੀ, ਹੈਰਾਨ ਤਾਂ ਐ ਹੁੰਦਾਗਾ ਜਿਵੇਂ ਕਾਸੇ ਦਾ ਪਤਾ ਹੀ ਨਹੀਂ ਹੈਗਾ ਵੀ ਮੈਨੂੰ ਸਭ ਕੁਝ ਪਤਾ ਲੱਗ ਗਿਆ।
ਉਹਨੇ ਉਹੀ ਨਾਮ ਲੈਤਾ ਉਹ।
ਤੂੰ ਆਪਦੀ ਜਾਂ ਤਾਂ ਗਲਤੀ ਮੰਨ ਲਾ, ਨਹੀਂ ਤੂੰ ਤਾਂ ਗੋਗਾ ਤਾਂ ਗਏ ਫਿਰ
ਕਿੱਥੇ ਗਏ?
ਥਾਣੇ।
ਕਿਉਂ, ਅਸੀਂ ਕੀ ਮਾੜਾ ਕਰਤਾ ਤੇਰਾ?
ਹਜੇ ਮਾੜਾ ਹੀ ਨਹੀਂ ਕਰਿਆ, ਮੇਰੇ ਕੋਲ ਰਿਪੋਰਟਾਂ ਵੀ ਪਈਆਂ, ਦਵਾਈਆਂ ਵੀ ਪਈਆਂ, ਤੁਹਾਡੀ ਰਿਕਾਰਡਿੰਗ ਵੀ ਪਈ ਆ।
ਰਿਪੋਰਟਾਂ ਤੇਰੀਆਂ, ਦਵਾਈਆਂ ਤੇਰੀਆਂ, ਡਾਕਟਰ ਤੇਰੇ, ਮੈਨੂੰ ਕਿਉਂ ਸਮਝੋ ਸਾਨੂੰ ਫਸਾਈ ਇੰਨੀ ਹੈ? ਦੇਖ ਲੈ, ਫਸਾਉਣ ਵਾਲੀ ਗੱਲ ਹੀ ਹੈ, ਚਾਰ ਸੌ ਵੀਹ ਦਾ ਕੇਸ ਕਰ ਦੂੰ ਮੈਂ।
ਅੱਛਾ, ਤੈਨੂੰ ਫਸਾਉਣੀ ਆ ਮੈਂ। ਚਾਰ ਸੌ ਵੀਹ ਦਾ ਤੂੰ ਨਹੀਂ ਕਰ ਸਕਦਾ, ਮੈਂ ਕਰ ਸਕਦੀ ਹੈਗੀ।
ਕਿਉਂ ਤੇਰੇ ਜ਼ਿਆਦੇ ਹੁੰਦਾ?
ਪੈਸੇ ਕਿੰਨੇ ਦੇ ਕੇ ਆਇਆ ਗੋਗੇ ਨੂੰ?
ਕਿਹਨੂੰ ਦੇ ਕੇ ਆਏ ਆ?
ਤੂੰ ਦੋ ਵਾਰੀ ਪੈਸੇ ਦੇ ਆਇਆ, ਚਾਲੀ ਹਜ਼ਾਰ ਰੁਪਇਆ ਦੇ ਆਇਆ ਉਹਨੂੰ ਤੂੰ।
ਆਪਦੀ ਦਵਾਈ ਦਾ ਦਿੱਤਾ, ਮੈਂ ਪੁੰਨ ਨੂੰ ਦਿੱਤਾਗਾ। ਸਾਰਾ ਦਿਨ ਤਾਂ ਘਰੇ ਰਹਿੰਦਾ ਅੱਡੇ।
ਅੱਛਾ, ਆਮ ਡਾਕਟਰ ਨੂੰ ਜਿਹੜਾ ਸੌ ਪੰਜਾਹ ਲੈਂਦਾ, ਉਹਨੂੰ ਤੂੰ ਚਾਲੀ ਹਜ਼ਾਰ ਰੁਪਇਆ ਦੇ ਕੇ ਆਏਗਾ, ਕਾਹਦੇ ਵਾਸਤੇ?
ਦੋ ਸਾਲਾਂ ਦੇ ਖੜੇ ਸੀ ਸੱਜਰੀਏ, ਉਹਨੂੰ ਪੁੱਛ ਤਾਂ ਲੈ।
ਤੂੰ ਬਸ ਕਰਿਆ ਕਰ, ਮੈਂ ਹੁਣ ਮੂੰਹ ਤੇ ਬੁਲਾ ਲੂੰਗੀ ਇੱਥੇ।
ਬੁਲਾ ਲਾ ਫਿਰ ਤਾਂ ਬਾਹਲੀ ਸੋਹਣੀ ਗੱਲ ਹੈ ਜੇ ਮੂੰਹ ਤੇ ਬੁਲਾ ਲਿਆ।
ਮੈਂ ਤਾਂ ਉਹਦੇ ਮੱਥੇ ਲੱਗਣਾ ਵੀ ਨਹੀਂ ਚਾਹੁੰਦੀ ਇਹੋ ਜਿਹੇ ਬੇਕਾਰ ਬੰਦੇ ਦੇ, ਜਿਹਨੇ ਇੰਨਾ ਧੋਖਾ ਕਰਿਆਗਾ, ਮੇਰੀ ਬਦਨਾਮੀ ਕਰਾਤੀ ਸਾਰੇ ਪਿੰਡ 'ਚ। ਇਹੋ ਜਿਹੇ ਤਾਂ ਮੇਰੀ ਬੇਬੇ ਘਰੇ ਹੈ ਨਹੀਂ ਸੀਗੀ, ਨਹੀਂ ਤਾਂ ਮੈਂ ਸਮਾਰ ਕੇ ਤੇਰੇ ਪਟਾਉਂਦੀ ਬੋਲਦੀਆਂ ਘਰੇ ਜਾਊਗੀ, ਨਾਲੇ ਲਾਂਭਾ ਦੇਣ ਤੇਰੀ ਮਾਂ ਕੋਲੇ ਉਹ।
ਕਿਉਂ?
ਕਿਉਂ ਕੁਛ ਹੀ ਨਹੀਂ ਕਰਿਆ ਹੈਗਾ ਤੂੰ ਤਾਂ ਨਾ।
ਜੇ ਕਰਿਆ ਹੁੰਦਾ ਫਿਰ ਕੁਛ ਹੋ ਨਾ ਜਾਂਦਾ।
ਨਹੀਂ ਤੈਨੂੰ ਮਿਲ ਕੀ ਗਿਆ ਹੁਣ ਐ ਦੱਸੀ ਫਿਰ, ਕੁਛ ਮਿਲਿਆ?
ਤੇਰੇ ਦਿਮਾਗ 'ਚ ਫਰਕ ਆ, ਤੂੰ ਦਵਾਈ ਦਵਾਈ ਤਾਂ ਨਹੀਂ ਗਲਤ ਲੈ ਲਈ ਸੱਜਰੀਏ?
ਗਲਤ ਦਵਾਈ ਤੂੰ ਹੀ ਦਿੱਤੀ ਐ, ਡਾਕਟਰ ਦੇ ਹੱਥੀਂ ਤੂੰ ਭੇਜੀ ਐ ਨਾ।
ਮੈਂ ਡਾਕਟਰ ਹਾਂਗਾ। ਕੀ ਬੋਲੀ ਨਹੀਂ, ਮੈਂ ਤਾਂ ਕੁਛ ਨਹੀਂ ਸਮਝ 'ਚ ਪੈਂਦਾ ਹੈਗਾ।
ਤੈਨੂੰ ਸਮਝ ਚ ਹਜੇ ਨਹੀਂ ਪੈਂਦਾ ਹੈਗਾ। ਕੋਈ ਨਾ, ਜਦੋਂ ਬੇਬੇ ਘਰੇ ਗਈ ਨਾ ਲਾਂਭਾ ਲੈ ਕੇ, ਫਿਰ ਤੇਰੀ ਮਾਂ ਆਪੇ ਹੀ ਪੁੱਛੂ।
ਮੈਂ ਇੱਥੇ ਹੀ ਬੈਠਾ, ਇੱਥੇ ਹੀ ਬੁਲਾ ਲਾ ਤੇਰੀ ਬੇਬੇ ਨੂੰ ਨਾਲੇ ਡਾਕਟਰ ਨੂੰ ਸੱਜਰੀਏ, ਮੈਂ ਇੱਥੇ ਹੀ ਬੈਠਾਂਗਾ।
ਗਲਤੀ ਕਰਕੇ ਆਪਦੀ ਗਲਤੀ ਮੰਨਣੀ ਤਾਂ ਕੀ ਹੈ? ਦੇਖੀ ਹਜੇ ਢੀਠ ਬਣਿਆ ਬੈਠਾ ਵੀ ਹਾਂ ਮੈਂ ਇੱਥੇ ਹੀ ਬੈਠਾ ਵੀ ਮੈਂ ਤਾਂ ਕੋਈ ਗਲਤੀ ਨਹੀਂ ਕਰੀ ਜਿਵੇਂ।
ਮੈਂ ਕਿਉਂ ਮੰਨਾਂ? ਜੇ ਗਲਤੀ ਕਰੂ ਫੇਰ ਹੀ ਐ।
ਫਿਰ ਮੈਂ ਗੋਗੇ ਨੂੰ ਬੁਲਾ ਲੈਣੀ ਆ, ਉਹ ਦੱਸ ਦੂਗਾ, ਨਾਲੇ ਫੁੱਟ ਫੁੱਟ ਦੱਸੂਗਾ।
ਬੁਲਾ ਲਾ ਗੋਗੇ ਨੂੰ, ਬੁਲਾ ਲਾ ਗੋਗੀ ਨੂੰ ਬੁਲਾ ਲਾ,
ਬੁਲਾਵਾਂ ਲਾਵਾਂ ਫੋਨ?
ਬੁਲਾ ਲਾ ਲਾ ਲਾ।
ਇੱਥੇ ਹੀ ਬੈਠਾ ਰਹੀਂ, ਜਾਈ ਨਾ ਚੰਗਾ ਫਿਰ ਹੁਣ।
ਬੈਠਾ ਸੰਗਾ ਲਾ ਲਾ ਮੈਨੂੰ।
ਜਾ ਹੀ ਨਹੀਂ ਸਕਦਾ ਤੂੰ। ਹੈਲੋ, ਹਾਂ ਗੋਗੇ ਡਾਕਟਰ ਘਰੇ ਆ ਕੇ ਮਾੜਾ ਜਾ।
ਮੈਂ ਭਾਈ ਕਿਸੇ ਤੇ ਬੋਤਲ ਲਾਈ ਬੈਠਾ ਗਾ।
ਕੰਮ ਮਾਰ ਨਹੀਂ, ਥੋੜਾ ਜਿਹਾ ਕੰਮ ਸੀਗਾ, ਜਿਹੜੀ ਦਵਾਈ ਦਿੱਤੀ ਸੀਗੀ ਉਹ ਲੈ ਜਾ, ਨਾਲੇ ਆਪਦੇ ਜਿਹੜੇ ਪੈਸੇ ਬਣਦੇ ਉਹ ਲੈ ਜਾ। ਅਸੀਂ ਤੈਨੂੰ ਕੁਛ ਨਹੀਂ ਕਹਿੰਦੇ ਹੈਗੇ, ਤੇਰਾ ਤੂੰ ਫੜ ਕੇ ਲੈ ਜਾ ਘਰੇ, ਕੋਈ ਨਹੀਂ ਮੈਂ ਕੱਲੀ ਆ।
ਚੱਲ ਮੇਰੀ ਗੱਲ ਸੁਣ, ਕੋਈ ਨਹੀਂ ਭਾਈ ਆ ਜਾਊਂ, ਸੀਰੀਅਸ ਹੈ ਮਰੀਜ਼, ਮੈਂ ਬਾਅਦ ਚ ਆਉਣਾ।
ਨਹੀਂ ਬਾਅਦ ਚ ਨਹੀਂ, ਤੂੰ ਹੁਣੀ ਆ ਜਾ, ਬੋਤਲ ਬੰਦ ਕਰਿਆ ਜਿਹਦੇ ਲੱਗੀ ਜਾਂਦੀ ਹੈਗੀ, ਕੋਈ ਨਾ।
ਕਿਉਂ ਤੂੰ ਜੱਜ ਲੱਗੀ ਹੈਗੀ?
ਚੱਲ ਆ ਜਾ ਹੁਣੀ ਚੰਗਾ।
ਮਰਨ ਵਾਲਾ ਭਾਈ ਉਹ,
ਅਗਲੀ ਦੀ ਜਾਨ ਤੇ ਬਣੀ ਪਈ ਹੋਵੇ, ਆਪਦਾ ਕੰਮ ਸਿੱਧਾ ਰੱਖਦੀ ਆ ਓਏ।
ਮੈਂ ਠਹਿਰ ਕੇ ਆਉਂਗਾ, ਜਦੋਂ ਬੋਤਲ ਲੱਗ ਗਈ ਨਾ ਕੋਈ ਗੱਲ ਨਹੀਂ, ਮੈਂ ਆ ਜਾਊਂਗਾ।
ਚੱਲ ਠੀਕ ਹੈ।
ਕੀ ਕਹਿੰਦਾ?
ਕਿਸੇ ਦੇ ਬੋਤਲ ਲਾਈ ਬੈਠਾ, ਕਹਿੰਦਾ ਮਰਨ ਵਾਲਾ ਕੋਈ ਮਰੀਜ਼।
ਚੱਲ ਐਂ ਕਰ ਫਿਰ, ਜਦੋਂ ਨੂੰ ਆਊ ਤੂੰ ਚਾਹ ਪਾਣੀ ਬਣਾ, ਮੈਂ ਪੈਨਾਂਗਾ ਦੋ ਮਿੰਟ, ਫਿਰ ਅੱਜ ਫੈਸਲਾ ਕਰ ਹੀ ਆਵਾਂਗੇ।
ਬੜਾ ਕਮਾਲ ਦਾ ਬੰਦਾ ਗਾ ਤੂੰ।
ਹੋਰ
ਮੇਰੇ ਜਾਨ ਤੇ ਬਣੀ ਪਈ ਹੈਗੇ, ਦੋ ਤਿੰਨ ਜਣੇ ਮੈਨੂੰ ਧੋਖਾ ਦੇਈ ਜਾਂਦੇ ਹੈਗੇ, ਮੇਰੀ ਜ਼ਿੰਦਗੀ ਨਾਲ ਖਿਲਵਾੜ ਕਰੀ ਜਾਂਦੇ ਆ।
ਕੀ ਖਲਵਾੜ ਕਰਤਾ, ਕੀ ਤੇਰਾ ਧੋਖਾ ਕਰਤਾ?
ਤੂੰ ਆਰਾਮ ਨਾਲ ਬੈੱਡਾਂ ਤੇ ਕਹਿੰਦਾ ਮੈਂ ਪੈਣਾ।
ਹੁਣ ਚਾਹ ਪਿਆਉਣ ਦੀ ਮਾਰੀ ਨਾ ਭਰਜਾਈ ਤੋਂ ਆ ਤੇਰੀਆਂ ਮੈਨੂੰ ਕਿਤੇ ਤਾਂ ਮਾੜੀਆਂ ਲੱਗਦੀਆਂ ਨੇ।
ਤੇਰੇ ਤੇ ਤਾਂ ਇੰਨਾ ਗੁੱਸਾ ਜਿਹੜਾ ਹੈ ਨਾ, ਚਾਹ ਤਾਂ ਕਿਹਦੇ ਤੇ ਕਰਦਾ, ਜੇ ਜ਼ਹਿਰ ਪਈ ਹੁੰਦੀ ਤੈਨੂੰ ਚਾਹ ਚ ਘੋਲ ਕੇ ਦੇ ਦਾਂ ਮੈਂ।
ਫਿਰ ਪਾ ਕੇ ਲਿਆ ਦੇ, ਲਿਆ ਦੇ ਪਾ ਕੇ ਜ਼ਹਿਰ, ਜੇ ਤੈਨੂੰ ਇੰਨੀ ਉਹ ਲੱਗਦਾ।
ਮੈਂ ਐਵੇਂ ਸਿਆਪਾ ਗਲ ਪਾਉਣਾਗਾ।
ਨਾਲੇ ਉਹ ਪਾਸੇ, ਨਾਲੇ ਜ਼ਹਿਰ ਨਹੀਂ ਦਿੰਦੀ, ਨਾਲੇ ਚਾਹ ਨਹੀਂ ਚਾਹ ਨਹੀਂ ਦਿੰਦੀ, ਹੱਦ ਹੋਈ ਪਈ ਆ ਤੇਰੇ ਵਾਲੀ ਭਰਜਾਈ। ਹੋ ਕੀ ਗਿਆ ਮੈਨੂੰ ਐਂ ਤਾਂ ਦੱਸ ਦੇ।
ਨਹੀਂ ਤੂੰ ਮੇਰੇ ਤੋਂ ਭਾਲਦਾ ਕੀ ਸੀਗਾ ਪਹਿਲਾਂ ਮੈਨੂੰ ਐਂ ਦੱਸੀ। ਜਦ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਮੈਂ ਤੇਰੇ ਦੋਸਤ ਦੇ ਘਰ ਵਾਲੀ ਆਂ, ਵੀ ਤੂੰ ਮੇਰਾ ਖਹਿੜਾ ਛੱਡ ਦੇ, ਤੂੰ ਗੇੜੇ ਜੇ ਨਾ ਮਾਰਿਆ ਕਰ, ਹੁਣ ਤੂੰ ਦੂਜੇ ਪਾਸੇ ਤੁਰ ਪਿਆ ਹੈ।
ਗੇੜੇ ਮੈਂ ਕਾਹਦੇ ਵਾਸਤੇ ਮਾਰਦਾ, ਮੈਨੂੰ ਐਂ ਦੱਸੀ।
ਅੱਛਾ ਤੈਨੂੰ ਪਤਾ ਹੀ ਨਹੀਂ ਹੈਗਾ ਵੀ ਤੂੰ ਕਾਹਦੇ ਵਾਸਤੇ ਗੇੜੇ ਮਾਰਦਾ।
ਹੁਣ ਕੰਮ ਧੰਦੇ ਤਾਂ ਆਉਣੀ ਆ ਸੱਜਰੀਏ।
ਨਹੀਂ ਫਿਰ ਤੈਨੂੰ ਹੁਣ ਮਿਲ ਕੀ ਗਿਆ ਉਧਰ ਪੈਸੇ ਦੇ ਕੇ, ਗਲਤ ਰਿਪੋਰਟ ਮੇਰੀ ਬਣਵਾ ਕੇ, ਗਲਤ ਦਵਾਈਆਂ ਦੇ ਕੇ ਮੈਨੂੰ ਮਿਲਿਆ ਕੁਛ ਤੈਨੂੰ?
ਇਹਨੂੰ ਮੈਨੂੰ ਕੀ ਮਿਲਣਾ ਹੈਗਾ?
ਰਹਿਣ ਦੇ, ਗੋਗੇ ਦੇ ਉੱਥੇ ਦੁਕਾਨ ਤੇ ਮੈਡੀਕਲ ਤੇ ਲੱਗੇ ਹੋਏ ਆ ਕੈਮਰੇ, ਸਾਰੇ ਨਿਕਲੇ ਹੋਣਗੇ ਸਬੂਤ ਉੱਥੋਂ।
ਪਤਾ ਨਹੀਂ ਕੀ ਤੇਰੇ ਦਿਮਾਗ 'ਚ ਪੁੱਠੀ ਰੀਲ ਚੜ ਗਈ, ਗੋਗਾ ਘੋਗਾ ਕਰੀ ਜੰਨੀ ਆ ਤੂੰ। ਹੋਇਆ ਕੀ ਆ, ਤੂੰ ਐਂ ਦੱਸ ਮੈਨੂੰ, ਤੰਦਰੁਸਤ ਆ?
ਤੰਦਰੁਸਤ ਤਾਂ ਤੂੰ ਕਰਤਾ।
ਡਾਕਟਰ ਨੂੰ ਦਿਖਾ ਕੇ ਲਿਆਈਏ।
ਡਾਕਟਰ ਤਾਂ ਤੂੰ ਆਪਣੇ ਆਪ ਹੀ ਭੇਜਦਾ ਕਰੇ।
ਕੋਈ ਹੋਰ ਬਦਲ ਲਾਂਗੇ।
ਨਾ, ਮੈਨੂੰ ਤਾਂ ਲੋੜ ਨਹੀਂ ਹੋਰ ਦੀ।
ਕਿਉਂ?
ਤੇਰੇ ਤੇ ਤੇ ਇਹਦੇ ਤੇ ਡਾਕਟਰ ਤੇ ਤਾਂ ਮੈਂ ਹੁਣ ਭਰੋਸਾ ਕਰ ਹੀ ਨਹੀਂ ਸਕਦੀ।
ਫਿਰ ਹੋਰ ਕਿਸੇ ਦੇ ਬਾਗ ਚੱਲਦੇ ਆ।
ਤੂੰ ਕਿਉਂ ਜਾਏਂਗਾ ਨਾਲ? ਹੈਗੀ ਮੇਰੀ ਮਾਂ ਹੈਗੀ ਆ, ਸਾਡੇ ਰਿਸ਼ਤੇਦਾਰ ਹੈਗੇ ਆ, ਮੇਰੇ ਆਪਦੇ ਪੈਰ ਚੱਲਦੇ ਆ, ਮੈਂ ਪੇਕੀ ਵਗ ਜੂੰਗੀ, ਤੇਰੇ ਨਾਲ ਹੀ ਕਿਉਂ ਜਾਊਂਗੀ ਵੀ?
ਜਦੋਂ ਪਹਿਲਾਂ ਤੇਰੇ ਰਿਸ਼ਤੇਦਾਰਾਂ ਨੇ ਡਾਕਟਰ ਗਲਤ ਦੇਤਾ, ਤੈਨੂੰ ਹੁਣ ਵੀ ਦੇ ਸਕਦੇ ਹੈਗੇ।
ਰਿਸ਼ਤੇਦਾਰਾਂ ਨੇ ਨੀ, ਡਾਕਟਰ ਪਿੰਡ ਦਾ ਹੀ ਹੈਗਾ ਉਹ, ਸਾਡਾ ਰਿਸ਼ਤੇਦਾਰ ਨਹੀਂ ਹੈਗਾ, ਮੇਰੇ ਮਾਮੇ ਦਾ ਪੁੱਤ ਨਹੀਂ ਕੋਈ ਉਹ ਵੀ ਉਹ ਸਾਡਾ ਹੀ ਰਿਸ਼ਤੇਦਾਰ ਆ।
ਹੁਣ ਕਿਵੇਂ ਕਿਵੇਂ ਕਰਨਾ ਮੈਨੂੰ?
ਰਿਸ਼ਤੇਦਾਰ ਤਾਂ ਤੂੰ ਬਣਾਇਆ ਸੀ। ਤੂੰ ਬੈਠਾ ਰਹਿ ਜਿੰਨਾ ਚੱਕਰ ਇੱਥੇ ਗੋਗਾ ਨਹੀਂ ਆਉਂਦਾ।
ਤੇ ਚਾਹ ਪਾਣੀ ਤਾਂ ਲਿਆ।
ਦਿੰਨੀ ਆ ਤੈਨੂੰ ਕੌਫੀ ਬਣਾ ਕੇ, ਤੂੰ ਬਹਿ ਜਾ ਇੱਥੇ, ਕੋਈ ਨਾ।
ਮੈਂ ਤਾਂ ਬੈਠਾਂਗਾ। ਸੱਜਰੀ ਦਾ ਇਹਨੂੰ ਪਤਾ ਕਿਵੇਂ ਲੱਗ ਗਿਆ? ਭੈਣ ਨੇ ਤਾਂ ਕੰਮ ਹੀ ਟੇਢਾ ਕਰਤਾ। ਹੁਣ ਬਚੀਏ ਕਿਵੇਂ ਯਾਰ? ਕੀ ਕਹੀਏ ਕੀ ਨਾ ਕਹੀਏ, ਇਹ ਤਾਂ ਸਾਰਾ ਉਸ ਲਈ ਬੈਠੀ ਹੈਗੀ। ਹੁਣ ਜਾਂ ਤਾਂ ਪਿੰਡ ਹੀ ਛੱਡਣਾ ਪਊਗਾ, ਜੇ ਘਰੇ ਵਾਗੇ ਬੁੜੀ ਵੀ ਚੱਕਵੀਂ ਆਪਣੀ, ਕੰਮ ਟੇਢਾ ਹੋ ਜਾਊਗਾ। ਚੱਲ ਦੇਖਦੇ ਹਾਂ, ਕੋਈ ਤਾਂ ਰਾਹ ਪਊ, ਇੱਥੇ ਬਹਿ ਜਾਣੇ ਹੈਗੇ, ਕੀ ਪਤਾ ਫਿਰ ਬੁੜ ਜੇ ਇਹ।